ਟਿੱਬੇ ਜ਼ਿਆਦੇ ਉੱਚੇ, ਤੇ ਕੋਈ ਕਹਿੰਦਾ ਕਿਹੜੇ ਟਿੱਬਿਆਂ 'ਚ ਕੀ ਹੋਣਾ ਇੱਥੇ?
ਹੂੰ
ਉਹਦਾ ਅਸੀਂ ਨੱਬੇ ਹਜ਼ਾਰ ਨੂੰ ਕਿੱਲਾ ਲਈ ਸੀਗੇ, ਕਿੱਲਾ ਲਈ ਸੀਗੀ।
ਨੱਬੇ ਹਜ਼ਾਰ ਨੂੰ ਕਿੱਲਾ। ਅੱਜ ਫਿਰ ਇੱਥੇ ਕੀ ਰੇਟ ਹੋ ਗਿਆ ਅੰਕਲ?
ਅੱਜ ਹੁਣ ਇਸ ਟਾਈਮ ਦੇ ਵਿੱਚ ਆਹ ਜਿਹੜੇ ਲਾਗੇ ਲਾਗੇ ਏਰੀਆ ਦੇ ਵਿੱਚ ਇੱਕ ਇਕੱਲੇ ਸਰਦਾਰ ਆਪਾਂ ਹੀ ਜਿੰਦਾਬਾਦ। ਮਿਲਾ ਜੀਏ
ਕਿੰਨੇ ਕਿੰਨੇ ਸਮੇਂ 'ਚ ਫਿਰ ਪੈਂਤੀ ਕਿੱਲੇ ਕਰਤੇ ਪੱਧਰ ਤੁਸੀਂ?
ਇਹ ਦੋ ਸਾਲਾਂ 'ਚ ਪੂਰੇ ਦੋ ਸਾਲ ਲੱਗੇ ਆ।
ਦੋ ਸਾਲ ਲੱਗੇ ਮਿਹਨਤ। ਨੌ ਕੁਆਟਲ ਕਿੱਲੇ ਦਾ ਨਰਮਾ ਨਿਕਲਿਆ ਇੱਥੋਂ।
ਨਾ ਨੌ ਕੋਲ ਨਿਕਲਿਆ ਪਿਆਣੀ ਹੋਏ ਆ।
ਸਪਰੇਹਾਂ ਫਿਰ ਕਿੰਨੀਆਂ ਕਰਦੇ ਹੋ?
ਸਪਰੇਅ ਦੋ ਹੀ ਕਰਦੇ ਆ, ਦੋ ਹੀ ਕਰਦੇ ਆ, ਮੋਨੋਸੀਲ ਦੀ ਤੇ ਫੈਨਵੈਲ ਦੀ।
ਦੋ ਸਪਰੇਹਾਂ।
ਬੜੇ ਪਿੰਡ ਵਾਲਿਆਂ ਨੂੰ ਪੁੱਛ ਕੇ ਵੇਖੋ, ਬਿਜਨਈਆਂ ਨੂੰ ਕਹਿ ਮੰਨ ਜਾਣ ਕੇ ਕਹਿਣਗੇ ਵਾਕਿਆ ਟਾਇਰ ਚਲਾਇਆ ਇਹਨਾਂ ਨੇ।
ਸਰਦਾਰਾਂ ਨੇ ਬੜੀ ਮਿਹਨਤ ਕੀਤੀ, ਮੰਨ ਜਾਣਗੇ ਵਾਕਈ ਆ ਬਈ। ਚਾਰ ਇੰਚੀ ਪ੍ਰੈਸ਼ਰ ਦਾ ਪਾਣੀ ਕੱਢਦੀ ਹੈ ਟਿੱਬਿਆਂ ਦੇ ਵਿੱਚ।
ਆ ਪਾਣੀ ਚੱਲੀ ਜਾਂਦਾ ਭਰਾਵਾ।
ਦੇਖੋ ਬਈ, ਉਹ ਵੀ ਸ਼ਹਿਦ ਵਰਗਾ ਮਿੱਠਾ।
ਪਾਣੀ
rajasthan ਦੇ ਪਦਮਪੁਰੇ ਦੇ ਪਿੰਡ ਟਿੱਬਿਆਂ ਦੇ ਵਿੱਚ ਸਾਰਿਆਂ ਦੇ ਵਿੱਚ ਇੱਕ ਇਕੱਲੇ ਸਵਾ ਲੱਖ ਸਿੰਘ ਨੇ ਝੰਡੇ ਗੱਡੇ ਹੋਏ ਦਿਖਾਉਣੇ ਤੁਹਾਨੂੰ, ਜਿਹਨੇ ਕਿ ਬਈ ਇੰਨੀ ਮਿਹਨਤ ਕਰਕੇ ਏਡੇ ਏਡੇ ਟਿੱਬੇ ਪੱਧਰ ਕਰਕੇ ਬਿਲਕੁਲ ਜਾਇਜ਼ ਬਿਲਕੁਲ ਸਸਤੇ ਭਾਅ ਦੇ ਵਿੱਚ ਲੈ ਕੇ ਅੱਜ ਬਈ ਲੱਖਪਤੀ ਹੋਇਆ ਬੈਠਾ। ਜਿਸ ਨੇ ਵੀ rajasthan ਦੇ ਵਿੱਚ ਬਿਲਕੁਲ ਜਾਇਜ਼ ਰੇਟ ਦੇ ਵਿੱਚ ਜ਼ਮੀਨ ਖਰੀਦਣੀ ਆ, ਜਾਂ ਕਿੰਨੀ ਕੁ ਫਸਲ ਹੁੰਦੀ ਹੈ ਇੱਥੇ, ਕਿੰਨੇ ਕੁ ਫੁੱਟ ਤੇ ਪਾਣੀ ਹੈ, ਕਿੰਨਾ ਕੁ ਨਹਿਰ ਦਾ ਪਾਣੀ ਲੱਗਦਾ, ਸਾਰੀ ਗੱਲਬਾਤ ਕਰਦੇ ਆ ਵੀਡੀਓ ਦੇ ਵਿੱਚ। ਵੀਡੀਓ ਤੇ ਬਣੇ ਰਹੋ, ਵੀਡੀਓ ਨੂੰ ਐਡ ਤੱਕ ਦੇਖੋ, ਚੰਗੀ ਲੱਗੀ ਹੋਰ ਭਰਾਵਾਂ ਤੱਕ ਸਾਂਝੀ ਜ਼ਰੂਰ ਕਰਿਓ। ਆ ਜਾਓ ਫਿਰ ਮਿਲਾਉਣੇ ਆ rajasthan ਦੇ ਕਿਸਾਨ ਭਰਾ ਨਾਲ। ਪਿੰਡ ਦਾ ਨਾਮ ਦੱਸਿਓ
ਸਭ ਬਲਜੀਤ ਸਿੰਘ ਆ, ਪ੍ਰੇਮਪੁਰਾ ਇੱਕ ਇੱਕ ਸੌ ਚਾਲੀ ਆਰ ਡੀ।
ਤੁਸੀਂ। ਫਿਰ ਹੈ ਪੀਲੀ ਅੰਗਾਂ ਦੇ ਅੰਕਲ, ਤੇ ਖੇਤੀ ਤੁਸੀਂ ਕਰਦੇ ਹੋ ਇੱਥੇ ਆ ਕੇ ਪਦਮਪੁਰੇ ਦੇ ਵਿੱਚ, ਹੈ ਨਾ ਜੀ?
ਹਾਂ
ਉਹ ਤੁਸੀਂ ਇੱਥੇ ਜੀ ਆ ਕੇ ਜ਼ਮੀਨ ਲਈ ਤੁਸੀਂ ਦੱਸਦੇ ਹੋ, ਆਹ ਸਾਰੀ ਜ਼ਮੀਨ ਲਈ ਹੈ।
ਹਾਂਜੀ
ਇਹ ਉਸ ਤਰ੍ਹਾਂ ਟਿੱਬੇ ਸੀਗੇ ਏਡੇ ਏਡੇ,
ਹਾਂਜੀ। ਇਹ ਖਾਲੀ ਟਾਇਰ ਨਹੀਂ ਸੁੱਧਾ ਚੜਦਾ ਸੀ।
ਆਹ ਟਰੈਕਟਰ ਸਿੱਧਾ ਨਹੀਂ ਚੜਦਾ ਸੀ,
ਹਾਂ, ਖਾਲੀ ਟਾਇਰ ਸੁੱਧਾ ਚੜਾ ਨਹੀਂ ਸਕਦਾ ਸੀ ਕੋਈ ਉੱਤੇ, ਇੰਨੇ ਗੰਦੇ ਟਿੱਬੇ ਸੀਗੇ।
ਇੰਨੇ ਗੰਦੇ ਟਿੱਬੇ ਸੀ। ਤੇ ਫਿਰ ਗੱਡ ਤੇ ਝੰਡੇ ਆ ਕੇ ਪੰਜਾਬੀਆਂ ਨੇ ਗੱਡ ਤੇ ਗੱਡ ਤੇ ਲਓ ਮਿੱਤਰੋ, ਅੰਕਲ ਕਹਿੰਦਾ ਗੱਡ ਤੇ ਪੰਜਾਬੀਆਂ ਨੇ ਤੇ ਝੰਡੇ ਬਈ।
ਝੰਡੇ ਤਾਂ ਕੱਢਣੇ ਹੀ ਪੈਣੇ ਸੀਗੇ। ਉਹ ਝੰਡੇ
ਜਿੰਨੇ ਵੀ ਹਜੇ ਵੀ ਜ਼ਮੀਨ ਵਾਧੂ ਪਈ ਹੈ ਚਾਰ ਚੁਫੇਰੇ ਟਿੱਬਿਆਂ ਦੇ, ਜੇ ਕਿਸੇ ਨੇ ਲੈਣੀ ਉਹ ਵੀ ਲੈ ਸਕਦਾ।
ਹੈਂ
ਅੰਕਲ ਫਿਰ ਆਪਣੀ ਉਧਰ ਪੀਲੀ ਬੰਗਾ ਕਿੰਨੀ ਜ਼ਮੀਨ ਆ?
ਪੀਲੇ ਬੰਗਾ ਜ਼ਮੀਨ ਉੱਥੇ ਮਰਬਾ ਪੂਰਾ, ਉੱਥੇ ਮਰਬਾ ਝੋਨੇ ਵਾਲਾ ਝੋਨਾ ਲੱਗਦਾ ਉੱਥੇ, ਉੱਥੇ ਝੋਨਾ ਲੱਗਦਾ।
ਕਿੰਨੀ ਹੈ ਜੀ ਉੱਥੇ ਮਰੱਬਾ? ਝੋਨੇ ਵਾਲਾ ਝੋਨਾ ਲੱਗਦਾ ਉੱਥੇ? ਫਿਰ ਉੱਥੇ ਕਿੰਨਾ ਕੁ ਹੋ ਜਾਂਦਾ ਝੋਨਾ?
ਝੋਨਾ ਸਾਡੇ ਸੋਲਾਂ ਕੁਆਂਟਲ ਪੰਦਰਾਂ ਕੁਆਂਟਲ ਕਿੱਲੇ ਦਾ ਨਿਕਲਦਾ।
ਕਿਹੜੀ ਵੈਰਾਈਟੀ ਜੀ?
ਵਰਾਇਟੀ ਅਸੀਂ ਤਰਨੀ ਬੀਜਦੇ ਆ, ਇੱਕ ਤਾਂ ਮੁੱਛਲ, ਇੱਕ ਗਿਆਰਾਂ ਇੱਕੀ, ਇੱਕ ਸਤਾਰਾਂ ਅਠਾਰਾਂ।
ਅੱਛਾ, ਆਹ ਵੈਰਾਈਟੀਆਂ ਬੀਜਦੇ ਹੋ।
ਆਹ
ਲਓ ਮਿੱਤਰੋ, ਪੀਲੀ ਅੰਗਾ ਵੀ ਮਰੱਬਾ ਜ਼ਮੀਨ ਦਾ ਤੇ ਤੀਹ ਵਿੱਘੇ ਮਰੱਬੇ ਤੋਂ ਇੱਥੇ ਆ ਕੇ ਕ੍ਰਾਸ ਕਰਤੇ ਤੇ ਬਣਾਏ, ਬਹੁਤ ਮਿਹਨਤ ਬਹੁਤ ਕੀਤੀ ਹੈ ਅੰਕਲ।
ਹਾਂ ਮਿਹਨਤ ਫਿਰ ਮਿਹਨਤ ਨਾਲ ਹੀ ਫਲ ਆ ਸਾਰਾ।
ਕਿੰਨੀ ਕੁ ਮਿਹਨਤ ਲੱਗੀ?
ਮਿਹਨਤ ਤਾਂ ਵੀ ਵੇਖੋ ਜੀ ਬਹੁਤ।
ਹੂੰ ਹੂੰ ਜਦੋਂ ਕਿੰਨਾ ਸਮਾਂ ਹੋ ਗਿਆ ਇੱਥੇ ਆ ਕੇ ਲਈ ਨੂੰ ਜ਼ਮੀਨ ਤੁਹਾਨੂੰ?
ਜਿਹੜੇ ਮੈਂ ਦੋ ਹਜ਼ਾਰ ਚੌਦਾਂ 'ਚ ਲਈ ਆ।
ਦੋ ਹਜ਼ਾਰ ਚੌਦਾਂ ਚ।
ਹਾਂਜੀ, ਦੋ ਹਜ਼ਾਰ ਚੌਦਾਂ ਦੀ ਸੱਤਵੇਂ ਮਹੀਨੇ 'ਚ ਲਈ ਆ।
ਅੱਛਾ ਜੀ, ਉਦੋਂ ਫਿਰ ਕਿੰਨੇ ਕੁ ਰੇਟ ਨੂੰ ਲਈ ਸੀ
ਉਦੋਂ ਰੇਟ ਤਾਂ ਦੇਖੋ ਜੀ ਇੱਥੇ ਕੋਈ ਵੜਦਾ ਹੀ ਨਹੀਂ ਸੀ, ਕੋਈ ਬੰਦਾ
ਜ਼ਮੀਨ? ਉਦੋਂ ਕੋਈ ਵੜਦਾ ਨਹੀਂ, ਡਰਦਾ ਸੀ ਇੱਥੋਂ ਏਰੀਏ 'ਚ।
ਡਰਦਾ ਸੀਗਾ। ਤੇ ਇੱਕ ਕੀ ਆ ਕਿ ਟਿੱਬੇ ਜ਼ਿਆਦੇ ਉੱਚੇ, ਤੇ ਕੋਈ ਕਹਿੰਦਾ ਕਿਹੜੇ ਟਿੱਬਿਆਂ 'ਚ ਕੀ ਹੋਣਾ ਇੱਥੇ?
ਹੂੰ
ਉਹਦਾ ਅਸੀਂ ਨੱਬੇ ਹਜ਼ਾਰ ਨੂੰ ਕਿੱਲਾ ਲਈ ਸੀਗੇ, ਕਿੱਲਾ ਲਈ ਸੀਗੀ।
ਨੱਬੇ ਹਜ਼ਾਰ ਨੂੰ ਕਿੱਲਾ। ਅੱਜ ਫਿਰ ਇੱਥੇ ਕੀ ਰੇਟ ਹੋ ਗਿਆ ਅੰਕਲ?
ਅੱਜ ਹੁਣ ਇਸ ਟਾਈਮ ਦੇ ਵਿੱਚ ਸੋਲਾਂ ਲੱਖ ਰੁਪਇਆ ਲਾ ਗਿਆ, ਪੰਦਰਾਂ ਸੋਲਾਂ ਲੱਖ ਰੁਪਇਆ ਲਾ ਗਿਆ ਕਿੱਲੇ ਦਾ।
ਦਿੱਤੀ ਨਹੀਂ
ਦਿੱਤੀ ਨਹੀਂ, ਪੱਕਾ ਰੋਡ ਜਾਂਦੀ ਹੈ, ਸੂਰਤਗੜ੍ਹ ਸੱਤ ਕਿਲੋਮੀਟਰ ਦੂਰ ਹੈ ਇੱਥੋਂ।
ਮਿੱਤਰੋ, ਨੱਬੇ ਹਜ਼ਾਰ ਨੂੰ ਕਿੱਲਾ ਲਈ ਸੀ ਅੱਜ ਤੋਂ ਸੱਤ ਸਾਲ ਪਹਿਲਾਂ, ਤੇ ਅੱਜ ਸੋਲਾਂ ਲੱਖ ਰੁਪਏ ਲਾਤਾ, ਪਰ ਦਿੱਤੀ ਨਹੀਂ ਅੰਕਲ ਕਹਿੰਦਾ।
ਨਾ ਦਿੰਦੇ ਨਹੀਂ, ਹੁਣ ਨਹੀਂ ਵੇਚਦੇ ਜੀ।
ਆਹ ਕਣਕ ਬੀਜੀ ਹੋਈ ਹੈ ਜੀ, ਇਹ ਸੁੱਕ ਚ ਬੀਜ ਕੇ ਉੱਤੋਂ ਦੀ ਪਾਣੀ ਲਾਉਂਗੇ,
ਆਹ ਕਣਕ ਬੀਜੀ ਹੋਈ ਆ, ਉਹ ਤਾਂ ਪਹਿਲਾਂ ਭਲ ਕੇ ਪਰਸੋਂ ਵਾਰੀ ਆ ਬੁੱਧਵਾਰ ਦੀ, ਵਾਰੀ ਆ ਬੁੱਧਵਾਰ ਦੀ।
ਬਾਰੀ ਆ। ਅੱਛਾ,
ਇਹਦੇ ਕਿੱਲੇ ਦੀ ਅਠਾਰਾਂ ਮਿੰਟ ਵਾਰੀ ਆ,
ਹੂੰ, ਬੱਲੇ ਬੱਲੇ, ਫਿਰ ਤਾਂ ਲਾ ਆਂਦਾ ਘੰਟੇ ਚ ਵਿੱਘਾ।
ਹਾਂ, ਨਹੀਂ ਵੀ ਹਾਂ, ਘੰਟੇ ਦੇ ਘੰਟੇ ਦੋ ਵਿਗੇ।
ਵਿੱਘੇ ਦੋ ਘੰਟੇ ਦੇ, ਬੱਲੇ, ਫਿਰ ਤਾਂ ਬਹੁਤ ਪਾਣੀ ਹੈ ਇੱਥੇ rajasthan 'ਚ।
ਹਾਂ, ਘੰਟੇ ਦੋ ਵਿਗੇ ਆ। ਪਾਣੀ ਪਾਣੀ ਬਹੁਤ ਆ।
ਨਹਿਰ ਤੇ ਕਿਹੜੀ ਨਹਿਰ ਦਾ ਆਉਂਦਾ ਜੀ?
ਰਾਜਕਨਾ ਨਹਿਰ ਦਾ ਉਹਦੇ ਵਿੱਚ ਸੂਆ ਰਾਜਕਨਾ
ਅੱਛਾ ਜੀ, ਰਾਜ ਕਨਾਲ ਨਹਿਰ ਦਾ ਆਉਂਦਾ, ਸੂਆ ਉਧਰੋਂ ਪਾ ਕੇ ਤੇ ਫਿਰ ਇੱਧਰ ਪਾਣੀ ਆ ਗਿਆ ਮੋਘਿਆਂ ਦਾ।
ਆ ਸੂਆ ਛੱਡਾ ਛੇ ਐਸ ਐਲ ਡੀ ਮੋਗਾ ਵੱਜਦਾ ਇਹ ਛੇ ਐਸ ਐਲ ਡੀ ਦਾ।
ਠੀਕ ਹੈ ਜੀ। ਫਿਰ ਆਹ ਟਿਊਬਵੈਲ ਆ ਸਾਹਮਣੇ ਆ ਜੀ, ਇਹ ਫਿਰ ਤੁਸੀਂ ਆ ਕੇ ਬੋਰ ਵਗੈਰਾ ਕਰਾਇਆ ਜਦੋਂ ਜ਼ਮੀਨ ਲਈ?
ਇਹ ਟੂਬਲ ਆ, ਇਹ ਟੂਬਲ ਅਸੀਂ ਆਪ ਲਾਇਆ,
ਉਹ ਤਾਂ ਕੁਛ ਹੀ ਨਹੀਂ ਹੋਣਾ ਇੱਥੇ।
ਹੁਣ ਕੁਛ ਨਹੀਂ ਸੀ ਕਿੱਥੇ।
ਅੱਛਾ ਜੀ,
ਇਹ ਟੂਬਲ ਲਾ ਕੇ ਪਹਿਲਾਂ ਅਸੀਂ ਚਲਾਇਆ ਇਹਨੂੰ ਟਰੈਕਟਰ ਤੇ, ਉਹ ਸਾਰਾ ਕੁਛ ਹੀ ਪਹਿਲਾਂ ਟਰੈਕਟਰ ਤੇ, ਬਾਅਦ ਚ ਲਾਈਟ ਲਈ ਆ, ਬਾਅਦ ਚ ਕਨੈਕਸ਼ਨ ਲਿਆ।
ਟਰੈਕਟਰ ਤੇ ਆ ਪੁਲੀਆਂ ਵਗੈਰਾ ਪਾ ਕੇ ਹਨਾ। ਹਾਂ, ਫਿਰ ਬਾਅਦ ਚ ਕਨੈਕਸ਼ਨ ਲਿਆ, ਕਨੈਕਸ਼ਨ ਵੀ ਔਖਾ ਮਿਲਿਆ ਉਹ ਫਿਰ।
ਕਨੈਕਸ਼ਨ ਤਾਂ ਦੇਖੋ ਜੇ ਜੇ ਤਾਂ ਉਵੇਂ ਲਈਏ ਸਿੱਧਾ ਤਾਂ ਢਾਈ ਲੱਖ ਰੁਪਇਆ ਲੈਂਦੇ ਆ।
ਹੂੰ, ਅੱਛਾ ਜੀ।
ਅਸੀਂ ਤਾਂ ਫਾਈਲ ਲਾਤੀ ਸੀਗੀ ਸਰਕਾਰੀ ਫਾਈਲ ਲਾ ਕੇ ਪਈ ਦੀ।
ਹੂੰ, ਸਰਕਾਰੀ।
ਅਸੀਂ ਤਿੰਨ ਸਾਲ ਤਾਂ ਅਸੀਂ ਇਹਨਾਂ ਨਾਲ ਕੁਛ ਬੋਲੇ ਹੀ ਨਹੀਂ ਸੀ ਜਮਾਂ ਹੀ।
ਹੂੰ,
ਤਿੰਨਾਂ ਸਾਲਾਂ ਬਾਅਦ ਫਿਰ ਇਹਨਾਂ ਦੇ ਦੁਆਲੇ ਹੋਏ ਸੀਗੇ, ਕਦੋਂ ਦਿਓਗੇ ਹੁਣ ਸਾਨੂੰ ਦੱਸੋ।
ਵੀ ਕਦੋਂ ਦੇਵੋਗੇ?
ਕਹਿੰਦੇ ਠਹਿਰ ਜੋ, ਟਾਈਮ ਨਹੀਂ ਆਇਆ, ਟਾਈਮ ਨਹੀਂ ਆਇਆ, ਕਰਦੇ ਰਹੇ ਕਰਦੇ ਰਹੇ। ਫਿਰ ਇੱਕ ਵਾਰੀ ਥੋੜ੍ਹੀ ਜ਼ਿਆਦਾ ਜ਼ਿਆਦਾ ਗਰਮੋ ਗਰਮੀ ਹੋ ਗਏ, ਫਿਰ ਇਹਨਾਂ ਨੇ ਸਾਨੂੰ ਕਨੈਕਸ਼ਨ ਦਿੱਤਾ, ਪੈਂਤੀ ਹਜ਼ਾਰ ਰੁਪਇਆ ਦਿੱਤਾ ਸੀ ਫਿਰ।
ਪੈਂਤੀ ਹਜ਼ਾਰ ਚ ਹੀ ਸਰ ਗਿਆ, ਊਂ ਢਾਈ ਲੱਖ ਰੁਪਈਆ ਲੱਗਦਾ ਸੀ।
ਹਾਂ, ਪੈਂਤੀ ਹਜ਼ਾਰ 'ਚ ਉਵੇਂ ਢਾਈ ਲੱਖ ਰੁਪਇਆ ਲੱਗਦਾ ਸੀ ਸਾਡਾ, ਪੈਂਤੀ ਹਜ਼ਾਰ 'ਚ ਫਿਰ ਟ੍ਰਾਂਸਫਾਰਮਰ ਲਾ ਗਏ।
ਦਿਮਾਗ ਨਾਲ ਕੰਮ ਲੈ ਗਏ।
ਹਾਂ,
ਠੀਕ ਹੈ ਜੀ। ਕਿੰਨੇ ਐਚ ਪੀ ਦਾ ਫਿਰ ਕਨੈਕਸ਼ਨ ਦਿੱਤਾ ਟ੍ਰਾਂਸਫਰ?
ਇਹ ਸਾਡੇ ਕੋਲ ਦੱਸਦਾ ਹੁਣ ਦੱਸਦਾ।
ਦਸ ਦਾ। ਲਓ ਵੀ ਪੰਜਾਬ ਵਾਲਿਓ, ਦਸ ਦੇ ਉਧਰ ਚੱਲੀ ਜਾਂਦਾ, ਦਸ ਦੀ rajasthan, ਉਹ ਵੀ ਆ ਟਿੱਬਿਆਂ ਦੇ ਵਿੱਚ ਕਨੈਕਸ਼ਨ ਲਈ ਬੈਠੇ ਤੇ ਦਸ ਦੀ ਮੋਟਰ ਪਾਈ ਹੈ ਚ ਨਾ।
ਹਾਂ ਹਾਂ, ਦਸ ਦੀ ਮੋਟਰ ਆ ਤੇ ਹੁਣ ਇਹਦਾ ਡਬਲ ਕਰਾਈ ਜਾਂਦੇ ਆ। ਜਿਹੜਾ ਮਾਰਚ ਦਾ ਮਹੀਨਾ ਆਉਣਾ, ਮਾਰਚ ਦੀ ਨੌਵੇਂ ਮਾਰਚ ਦੇ ਨੌ ਦਿਨ ਮਹੀਨਾ ਚਲ ਚਲਾ ਜਾਊਗਾ, ਉਹਦੇ ਨਾਲ ਟ੍ਰਾਂਸਫਾਰਮਰ ਪੱਚੀ ਦਾ ਹੋ ਜਾਊਗਾ।
ਹਾਂਜੀ, ਪੱਚੀ ਦਾ ਹੋ ਜੂ।
ਹਾਂ, ਪੱਚੀ ਦਾ ਹੋ ਜਾਊਗਾ, ਡਬਲ ਕਨੈਕਸ਼ਨ ਹੋ ਜਾਊ, ਦਸ ਦੀ ਮੋਟਰ ਇੱਕ ਉਹਦੇ ਹੋਰ ਲੱਗ ਜਾਣੀ ਆ।
ਠੀਕ ਹੈ, ਇੱਕ ਮੋਟਰ ਹੋਰ ਲਵਾਈ ਜਾਂਦੇ ਹੋ?
ਹਾਂ, ਮੋਟਰ ਹੋਰ ਲਵਾਈ ਨਾ, ਸਾਡੇ ਬੋਰ ਲੱਗਾ ਆ, ਉਹ ਪਰੇ ਬੋਰ ਨਾਲ ਆਪਣੇ ਬੋਰ ਕੇ ਨਾਲ ਲੱਗਾ, ਰੋਡ ਦੇ ਜਮਾਂ ਨਾਲ ਕੀਤਾ ਹੈ ਬੋਰ, ਉਹ ਚਾਲੂ ਆ ਬੋਰ ਇੱਕ ਆਪਣਾ।
ਉਹ ਪਰੇ ਬੋਰ ਆਪਣੇ ਕਰੀ ਜਾਂਦੇ ਹੋ? ਅੱਛਾ ਜੀ। ਹੂੰ, ਇਹ ਫਿਰ ਦੋ ਦੋ ਰੋਡ ਬਾਅਦ ਚ ਨਿਕਲੀ ਹੈ ਜ਼ਮੀਨ ਲਾਏ ਬਾਅਦ?
ਰੋਡ ਤਾਂ ਹੁਣ ਹੀ ਨਿਕਲੇ, ਡੇਢ ਕੁ ਸਾਲ ਹੀ ਹੋਇਆ ਜੀ, ਡੇਢ ਸਾਲ ਹੀ ਹੋਇਆ ਜੀ।
ਡੇਢ ਸਾਲ ਹੋ ਗਿਆ ਤੇ ਫਿਰ ਰੇਟ ਤਾਂ ਵੱਧ ਗਿਆ ਉਹਦੇ ਨਾਲ ਹਨਾ।
ਰੇਟ ਰੇਟ ਅਸਲ ਤਾਂ ਰੇਟ ਵਧਾਏ ਰੋਡ ਨੇ ਆ, ਸਹੀ ਪੁੱਛੇ ਦਾ ਨਿਕਲ ਪਤਾ ਹੀ ਨਹੀਂ ਸੀ, ਨਾਂ ਨਿਸ਼ਾਨੀ ਨਾਂ ਨਿਸ਼ਾਨੀ ਨਹੀਂ ਸੀ ਕਿਸੇ ਦਾ।
ਰੋਡ ਨੇ ਤੁਹਾਨੂੰ ਪਹਿਲਾਂ ਪਤਾ ਹੀ ਨਹੀਂ ਸੀ ਇੱਥੇ ਰੋਡ ਨਿਕਲੂ, ਕਿਸਮਤ ਜਾਗ ਗਈ। ਫਿਰ ਇਹ ਕਿੰਨੇ ਦੀ ਮੋਟਰ? ਦਸ ਐਚ ਪੀ।
ਦਸ ਦਸ ਐਚ ਪੀ
ਅੱਛਾ ਜੀ, ਤਾਂ ਫਿਰ ਪਾਣੀ ਕੱਢਦੀ ਡਾਂ ਕਰਕੇ ਚਾਰ ਇੰਚ ਪੂਰਾ।
ਪਾਣੀ ਡਾਂਗਾ ਕੱਢਦੀ ਆ ਪੂਰਾ, ਪਾਣੀ ਦੀ ਨਹੀਂ ਕਮੀ।
ਠੀਕ ਹੈ ਜੀ। ਤਾਂ ਅੱਗੇ ਆਹ ਫਿਰ ਇੱਧਰ ਸਟਾਰਟਰ ਵਗੈਰਾ ਰੱਖ ਰੱਖਿਆ ਵਿੱਚ ਹੈ।
ਇਹ ਸਟਾਰਟਰ ਵਗੈਰਾ ਰੱਖਿਆ ਹੈ ਇੱਧਰ।
ਤੇ ਪਾਣੀ ਕਿਹੋ ਜਿਹਾ ਜੀ ਪੀਣ ਦੇ ਵਿੱਚ?
ਪਾਣੀ ਕੋਈ ਪੀ ਕੇ ਵੇਖੇ ਤਾਂ ਨਹਿਰ ਦਾ ਪੀ ਲਏ ਤੇ ਪੀ ਲਵੇ।
ਅੱਛਾ ਜੀ।
ਕਈ ਸਾਨੂੰ ਬੰਦੇ ਆਉਂਦੇ ਕਹਿ ਦਿੰਦੇ ਆ, ਯਾਰ ਤੁਹਾਡਾ ਪਾਣੀ ਤੁਸੀਂ ਨਹਿਰ ਦਾ ਪਾਇਆ ਹੈ, ਮੋਟਰ ਚਲਾ ਕੇ ਪੀ ਕੇ ਵੇਖੋ, ਫਿਰ ਪਤਾ ਲੱਗਦਾ ਨਹਿਰ ਦਾ ਹੈ।
ਹੂੰ, ਆ ਨਹਿਰ ਦਾ ਹੀ ਹੈ, ਆਹ ਟਿਊਬਵੈਲ ਦਾ ਹੈ।
ਹਾਂ ਹਾਂ, ਹੁਣ ਆਹ ਪਾਣੀ ਪੀ ਕੇ ਵੇਖ ਲਓ।
ਲਓ ਕਮਾਲ ਹੋ ਗਈ, ਇਹ ਜਿਹੜਾ ਸਾਡੇ ਵੀ ਹੈ ਨਹੀਂ ਗਏ।
ਹਾਂ, ਤੇ ਨਹਿਰ ਨਹਿਰ ਦਾ ਪਾਣੀ ਪੀ ਲਓ, ਕੋਲੇ ਖੜਾ ਚੱਲੀ ਜਾਂਦਾ, ਉਹ ਵੀ ਪੀ ਕੇ ਵੇਖ ਲਓ, ਇੱਕੋ ਹੀ ਚੀਜ਼ ਹੋਊਗੀ।
ਮੈਨੂੰ ਤਾਂ ਇਹ ਨਹਿਰ ਦਾ ਲੱਗਦਾ ਸਾਡੇ ਨਾਲੋਂ ਤਾਂ, ਸਾਡੇ ਤਾਂ ਬੋਰਾਂ ਦਾ ਫਰਕ ਹੈ ਜੀ ਪਾਣੀ ਦਾ।
ਹਾਂ ਪਾ ਹਾਂ,
ਆਹ ਕੋਲੇ ਰਾਜ ਕਨਾਲ ਦੇ ਵਿੱਚ ਜਿਹੜੀ ਨਹਿਰ ਹੁੰਦੀ ਫਿਰ ਉਹਦਾ ਪਾਣੀ ਆ ਖਾਲਾਂ ਰਾਹੀਂ ਇੱਥੇ ਆ ਗਿਆ।
ਉਹਦਾ ਪਾਣੀ ਆ, ਆਹ ਪਾਣੀ ਉਹਦਾ ਹੈ।
ਇਹ ਲਾਉਂਦਾ ਫਿਰ ਅਠਾਰਾਂ ਮਿੰਟ ਵਾਰੀ ਹੈ ਕਿੱਲੇ ਦੀ ਤੇ ਘੰਟੇ ਦੇ ਦੋ ਵਿੱਘੇ ਰਮਾ ਦਿੰਦਾ।
ਆ ਆ ਆ ਨੱਕਾ ਆਪਣਾ ਤੇ ਦਸ ਫੁੱਟ ਜ਼ਮੀਨ ਨੀਵੀਂ ਆ।
ਅੱਛਾ ਜੀ। ਅੱਛਾ ਜੀ।
ਆ ਸਾਹਮਣੇ ਤੁਹਾਡੇ ਨੱਕਾ ਆ
ਹਾਂਜੀ, ਅੱਛਾ, ਇੱਥੋਂ ਨੱਕਾ ਚੱਲ ਜਾਂਦਾ ਆਹ ਨੱਕਾ
ਆ ਆ ਨੱਕਾ ਆਪਣਾ, ਆ ਨੱਕਾ ਆ ਨੱਕਾ ਦਾ ਥੱਲੇ ਪਾਣੀ ਆ ਡਿੱਗਦਾ। ਆ ਦੇਖੋ ਜੀ,
ਆਏ ਇਹਨਾਂ ਨੂੰ ਪਿੱਛੇ ਗੇੜਾ ਮਾਰਨ ਵਗ ਜੂ ਅਗਲਾ ਵੀ ਟੁੱਟ ਗਿਆ, ਉਹ ਡਿੱਗਦਾ ਹੀ ਆਉਂਦਾ ਪਾਣੀ।
ਆਹ ਦੇਖ ਲਓ ਤੁਹਾਡੇ ਸਾਹਮਣੇ ਹੀ ਆ, ਇੱਥੋਂ ਪਾਣੀ ਜਾਂਦਾ ਥੱਲੇ।
ਜਦੋਂ ਤੁਸੀਂ ਇਹਨੂੰ ਕਰਿਆ ਜੀ ਫਿਰ ਇੰਨਾ ਉੱਚਾ ਹੁੰਦਾ ਸੀ ਟਿੱਬਾ ਤੇ ਇੰਨਾ ਡੂੰਘਾ।
ਇਹ ਇੰਨਾ ਉੱਚਾ ਹੁੰਦਾ ਸੀਗਾ, ਇਸ ਤੋਂ ਉੱਚਾ, ਇਸ ਤੋਂ ਟਿੱਬਾ ਉੱਚਾ ਹੁੰਦਾ ਸੀਗਾ। ਇਹ ਪੱਟਿਆ ਖਾਲਾ ਟਿੱਬੇ ਵਿੱਚ।
ਅੱਛਾ, ਪੱਟਿਆ।
ਇਹ ਪੱਟਿਆ ਖੋੜੀ, ਇੰਨਾ ਨਵਾਂ ਟੋਆ ਥੋੜਾ ਕਿਸੇ ਨੇ ਬਣਾਉਣਾ ਸੀਗਾ, ਇਹ ਤਾਂ ਖਾਲਾ ਪੱਟ ਕੇ ਲਗਾਏ ਸੀਗੇ ਉਹ।
ਹੂੰ, ਠੀਕ ਹੈ, ਠੀਕ ਹੈ, ਠੀਕ ਹੈ ਅੰਕਲ।
ਠੀਕ ਹੈ ਨਾ? ਹਾਂ
ਇਹ ਹੈ ਫਿਰ ਸਾਰਾ ਪੈਂਤੀ ਕਿੱਲਿਆਂ ਦਾ ਟੱਕ।
ਹਾਂ, ਪੈਂਤੀ ਕਿੱਲਾਂ ਟੱਕ ਹੈ ਜੀ।
ਇਹਦੇ ਵਿੱਚੋਂ ਫਿਰ ਨਰਮਾ ਵੀ ਬੀਜਦੇ ਹੋ, ਸਰੋਂ ਤੇ ਕਣਕ,
ਨਰਮਾ ਵੀ ਨਰਮਾ, ਕਣਕ, ਸਰੋਂ ਤੇ ਜੌਂ, ਆਪਣਾ ਦੂਜਾ ਗੁਆਰਾ ਤੇ ਮੂੰਗੀ।
ਗਵਾਰਾ, ਮੂੰਗੀ।
ਹਾਂ, ਨਰਮਾ ਸਾਡਾ ਐਤਕੀ ਨਿਕਲਿਆ ਨੌ ਕੁਇੰਟਲ ਕਿੱਲੇ ਦਾ, ਸਾਢੇ ਸੱਤ ਕਈਆਂ ਕਿੱਲਿਆਂ ਚੋਂ, ਕਈਆਂ ਕਿੱਲਿਆਂ ਨੌ ਕੁਇੰਟਲ।
ਫਿਰ ਨਰਮਾ ਕਿੰਨਾ ਕੋਈ ਸੀ? ਕਮਾਲ ਹੋ ਗਈ ਸੱਚੀ, ਨੌ ਕੁਆਟਲ ਕਿੱਲੇ ਦਾ ਨਰਮਾ ਨਿਕਲਿਆ ਇੱਥੋਂ।
ਸੱਚੀ ਨਾ ਨੌ ਕੁਇੰਟਲ ਨਿਕਲਿਆ। ਭਿਆਨੀ ਕਾਰ ਜਿਹੜਾ ਸਾਢੇ ਸੱਤ ਨਿਕਲਿਆ, ਜਿਹੜਾ ਦੂਜਾ ਸੀਗਾ ਸੱਤ ਸੌ ਤਰੇਹਠ ਵਾਈ ਦਾ ਜਿਹੜਾ, ਉਹ ਨੌ ਕੁਇੰਟਲ ਨਿਕਲਿਆ ਮਿੱਟੀ 'ਚ।
ਹਾਂ, ਲਓ ਮਿੱਤਰੋ, ਆਪਾਂ ਆਖਦੇ ਨਰਮੇ ਦੇ ਬੀਜ ਮਾੜੇ ਆ, ਬੀਜ ਨਹੀਂ ਮਾੜੇ, ਮੈਨੂੰ ਲੱਗਦਾ ਜ਼ਮੀਨਾਂ ਦੇ ਵਿੱਚ ਹੀ ਇਹੋ ਜਿਹਾ ਕੁਛ ਵੜ ਗਿਆ।
ਇਹ ਦੇਖੋ ਜੀ, ਉਸ ਏਰੀਏ 'ਚ ਜ਼ਿਆਦਾ ਨਹੀਂ, ਜਿਵੇਂ ਸਾਡਾ ਢਾਣੀ ਵਾਲਾ ਏਰੀਆ ਵੀ ਜਿਹੜਾ,
ਸਾਡੇ ਜੀ ਆਪਣੇ ਤਾਂ ਤੁਹਾਨੂੰ ਪਤਾ ਹੀ ਪੰਜਾਬ ਦੇ ਵਿੱਚ ਕਿੱਲੇ ਚੱਲਦੇ ਆ, ਤੇ ਅੱਠ ਕਨਾਲਾਂ ਦੇ ਵਿੱਚੋਂ ਘੱਟੋ ਘੱਟ ਨਰਮਾ ਨਿਕਲਿਆ ਕਿਸੇ ਦੇ ਪੰਜ ਕੁਆਟਲ, ਚਾਰ ਕੁਆਟਲ।
ਹਾਂ ਉੱਥੇ ਉਹ
ਤੁਹਾਡੇ ਇੱਥੇ ਵਿੱਘਿਆਂ ਦੇ ਵਿੱਚੋਂ ਨੌ ਕੁਆਟਲ ਨਰਮਾ, ਤੇ ਤਾਂ ਵੀ ਨੌ ਕੁਆਟਲ।
ਹਾਂ ਪੰਜ, ਇੱਥੇ ਪੰਜ ਕਨਾਲ ਕਿੱਲਾ ਹੁੰਦਾ ਤਾਂ ਵੀ ਨੌ ਕੁਇੰਟਲ। ਇੱਥੇ ਕੀ ਆ ਕਿ ਇੱਥੇ ਇੱਕ ਤਾਂ ਖਾਦਾਂ ਘੱਟ ਆ ਪਹਿਲਾ ਨੰਬਰ ਤਾਂ, ਅਸੀਂ ਖਾਦ ਬਹੁਤ ਘੱਟ ਪਾਉਂਦੇ ਆ, ਉਹ ਤੇ ਖਾਦ ਜ਼ਿਆਦਾ ਪੈਂਦੀ ਆ।
ਹੂੰ, ਅੱਛਾ ਜੀ,
ਦੂਜਾ ਨੰਬਰ ਆ, ਜਿੱਥੇ ਭਿੰਡੀ ਲੱਗਣ ਲੱਗ ਗਈ ਨਾ, ਉੱਥੇ ਨਰਮਾ ਨਹੀਂ ਹੁੰਦਾ ਗਾ।
ਅੱਛਾ ਜੀ।
ਜ਼ਿਆਦਾ ਭਿੰਡੀ ਲੈ ਕੇ ਬਹਿ ਗਈ ਨਰਮਿਆਂ ਨੂੰ।
ਫਿਰ ਸੁੰਡੀ ਕਿਉਂ ਪਈ ਹੈ ਜੀ ਉਧਰ ਇੰਨੀ?
ਚੁੰਡੀ ਭਿੰਡੀ 'ਚ ਪੈਂਦੀ ਆ, ਭਿੰਡੀ ਲੈ ਕੇ ਪੈਂਦੀ ਆ, ਇਹ ਖਾਦਾਂ ਪਾਉਂਦੇ ਜ਼ਿਆਦੀਆਂ, ਸਪਰੇਆਂ ਜ਼ਿਆਦੀਆਂ ਪਾਉਂਦੇ।
ਤਾਂ
ਹੁਣ ਭਿੰਡੀ ਨੂੰ ਖਾਦ ਇੰਨੀ ਪੈਂਦੀ ਜਿਹਦਾ ਅੰਤ ਹੀ ਕੋਈ ਨਹੀਂਗਾ,
ਅੱਛਾ, ਤਾਂਹੀਓ ਨਰਮੇ 'ਚ ਸੁੰਡੀ ਜ਼ਿਆਦਾ ਆ ਗਈ ਉਧਰ।
ਤਾਂ ਨਰਮੇ ਸੁੰਡੀ ਜ਼ਿਆਦਾ ਹੁੰਦੀ ਆ।
ਇੱਧਰ ਏਰੀਆ ਸਾਫ ਸੁਥਰਾ, ਕੋਈ ਸੁੰਡੀ ਦਾ ਅਟੈਕ ਵਗੈਰਾ ਨਹੀਂ, ਤਾਂ ਫਿਰ ਨਰਮਾ ਚੰਗਾ ਹੋ ਜਾਂਦਾ।
ਅਟੈਕ ਵਾਲਾ ਹੈ ਨਹੀਂਗਾ, ਨਰਮਾ ਚੰਗੇ ਹੋ ਜਾਂਦੇ ਆ।
ਸਪਰੇਹਾਂ ਫਿਰ ਕਿੰਨੀਆਂ ਕਰਦੇ ਹੋ?
ਸਪਰੇਅ ਅਸੀਂ ਦੋ ਹੀ ਕਰਦੇ ਆ, ਦੋ ਹੀ ਕਰਦੇ ਆ, ਵੀ ਮੋਨੋਸਿਲ ਦੀ ਤੇ ਫੈਨਵੈਲ ਦੀ।
ਦੋ ਸਪਰੇਹਾਂ। ਲਓ ਮਿੱਤਰੋ, ਕਿੱਥੇ ਆਪਣੇ ਉਹ ਯੂਪੀਐਲ ਦੀਆਂ ਦੂਜੀਆਂ ਕਰੀ ਆਉਂਦੇ ਆ ਆ ਨੌ ਨੌ ਸੌ ਹਜ਼ਾਰ ਹਜ਼ਾਰ ਰੁਪਈਆ ਕਿੱਲੇ ਵਾਲੀਆਂ, ਹੁੰਦਾ ਫਿਰ ਵੀ ਨਹੀਂ ਇੰਨੀ ਮਹਿੰਗੀ।
ਆਹ ਉਹ ਤਾਂ ਅਸੀਂ ਅਸੀਂ ਕਦੇ ਕੀਤੀ ਨਹੀਂ ਜ਼ਿੰਦਗੀ 'ਚ, ਅਸੀਂ ਸਪਰੇਅ ਕਰਦੇ ਅਸੀਂ ਅਸੀਂ ਮੋਨੋ ਨੇ ਪਕਾਉਣੇ ਆ।
ਮੋਨੋ ਦੀਆਂ ਨਾਲ ਹੀ ਪਕਾ ਕੇ ਤੇ ਨੌ ਕੁਆਟਰ ਨਰਮਾ ਕੱਢ ਦਿੰਦੇ ਹੋ।
ਤੇ ਹੁਣ ਕਣਕ ਬੀਜੀ ਅਸੀਂ, ਆਹ ਅਸੀਂ ਆਪਣੇ ਅੱਧਾ ਗੱਟਾ ਸੁਪਰ ਖਾਦ ਦਾ
ਹਾਂ, ਅੱਛਾ ਜੀ।
ਤੇ ਚਾਲੀ ਕਿਲੋ ਬੀ ਕਣਕ ਦਾ।
ਡੀਏਪੀ ਜਮਾਂ ਹੀ ਕਿੰਨੀ ਹੋ ਜੂ ਕਣਕ, ਕਿੰਨੀ ਹੋ ਜੂ ਫਿਰ ਕਣਕ ਕਿੰਨੀ ਹੋ ਜੂ?
ਡੀਏਪੀ ਨਹੀਂ ਪਾਉਂਦੇ ਸੀ ਜਮਾਂ ਨਹੀਂ, ਡੀਏਪੀ ਦਿਖਾਉਣੀ ਨਹੀਂ ਨੂੰ ਹੈਂ। ਕਣਕ 'ਚ ਬਾਰਾਂ ਕੁਇੰਟਲ ਤੇਰਾਂ ਕੁਇੰਟਲ ਕਿੱਲੇ ਦੀ, ਬਾਰਾਂ ਤੇਰਾਂ ਕੁਇੰਟਲ ਅਸੀਂ ਡੀ ਡੀਏਪੀ ਦਾ ਚਾਲੂ ਆ।
ਬਾਰਾਂ ਤੇਰਾਂ ਕੁਆਟਲ। ਬੱਲੇ ਜੀ ਬੱਲੇ ਬੱਲੇ ਐਸਾ।
ਤੇ ਯੂਰੀਆ ਖਾਦ ਅਸੀਂ ਪਾਉਣੀ ਆ ਪੰਦਰਾਂ ਕਿਲੋ ਪਹਿਲੇ ਪਾਣੀ 'ਚ ਤੇ ਪੰਦਰਾਂ ਕਿਲੋ ਅਸੀਂ ਦੂਜੇ ਪਾਣੀ 'ਚ, ਬਸ।
ਹੂੰ, ਠੀਕ ਹੈ ਜੀ। ਨਰਮਾ ਦੇਤਾ ਫਿਰ?
ਨਰਮਾ ਅੱਧਾ ਪਿਆ, ਦੋ ਤਿੰਨ ਰਹਿ ਗਿਆ, ਥੋੜਾ ਲਾਸਟ ਵਾਲੇ ਖੇਤ ਰਹਿ ਗਿਆ, ਬਾਕੀ ਸਾਰਾ ਵੇਚ ਆਏ।
ਵੇਚਤਾ। ਕੀ ਰੇਟ ਦੇਤਾ ਜੀ?
ਸਾਡਾ ਨਰਮਾ ਵਿਕਿਆ ਸੀਗਾ ਸੱਤ ਹਜ਼ਾਰ ਸੱਤ ਸੌ ਤੇ ਅੱਸੀ ਰੁਪਈਏ।
ਕੁਆਲਿਟੀ ਚੰਗੀ ਫਿਰ, ਕੁਆਲਿਟੀ ਸਿਰਿਆ ਸੀ।
ਕੁਆਲਿਟੀ ਸੀਗੀ, ਕੁਆਲਿਟੀ ਫਿਰ ਨਾ ਭਿਆਨੀ ਕਾਰ ਸੀ ਜ਼ਿਆਦਾ ਸਾਡੇ ਕੋਲੇ, ਬਾਕੀ ਨਰਮੇ ਜੇ ਕਾਲਾ ਨਹੀਂ ਸੀਗਾ ਨਰਮਾ, ਬਿਲਕੁਲ ਚਿੱਟਾ ਸੀਗਾ।
ਹੂੰ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ। ਉਹ ਸਮਰਸੀਬਲ ਬੋਰ ਕਰਾਇਆ ਉਧਰ ਵੀ ਤੁਸੀਂ ਸਮਰਸੀਬਲ ਕਰਾਈ ਜਾਂਦੇ ਹੋ ਫਿਰ?
ਹਾਂ ਹਾਂ, ਸਰਸੀ ਵਾਲਾ ਹਜ਼ਾਰ ਚੱਲੀ, ਇੱਥੇ ਬੋਰ ਕੀਤਾ ਹੈ, ਇੱਕ ਉਹ ਉੱਪਰਲਾ ਹੋਰ ਹੋਊਗਾ, ਦੋ ਹੋਣਗੇ।
ਅੱਛਾ ਜੀ, ਇਹ ਸਰੋਂ ਆਪਣੀ ਹੈ ਜੀ?
ਹਾਂ, ਸਰੋਂ ਆਪਣੀ ਆ, ਠੀਕ ਹੈ ਨਾ।
ਠੀਕ ਹੈ ਜੀ, ਠੀਕ ਹੈ ਅੰਕਲ। ਫਿਰ ਕਿੰਨੇ ਜਾਣੇ ਤੁਸੀਂ ਖੇਤ ਦੇ ਵਿੱਚ ਕੰਮ ਕਰਦੇ ਹੋ?
ਖੇਤ 'ਚ ਅਸੀਂ ਉਵੇਂ ਤਾਂ ਠੇਕੇ ਤੇ ਕੰਮ ਹੀ ਕਰਾਉਣੇ ਆ ਤੇ ਹਾਂ, ਕੰਮ ਇਕੱਲਾ ਮੈਂ ਰਹਿੰਦਾ ਖੇਤ ਦੇ ਗੇੜਾ ਗੇੜੇ ਤੇ, ਦਿਹਾੜੀ ਤੇ ਨਹੀਂ ਰੱਖਦੇ ਕੋਈ ਵੀ ਕੰਮ।
ਠੇਕੇ ਤੇ ਹੀ? ਦਿਹਾੜੀ ਤੇ ਨਹੀਂ ਇੱਥੇ ਆਉਂਦਾ ਕੋਈ? ਠੇਕੇ ਤੇ ਹੁੰਦਾ।
ਅਸੀਂ ਕੰਮ ਦਿਹਾੜੀ ਤੋਂ ਆਉਂਦੇ ਬਥੇਰੇ ਆ, ਪਰ ਅਸੀਂ ਕੰਮ ਠੇਕੇ ਤੇ ਕਰਾਉਣੇ ਆ, ਠੇਕੇ ਤੇ।
ਹਾਂ ਹਾਂ, ਠੇਕੇ ਤੇ। ਠੀਕ। ਆਪਾਂ ਪਾਈਪ ਲਾਈਨ ਜੀ ਉਵੇਂ ਹੈ ਨਹੀਂ, ਛਿੜਕਾਅ ਵਾਲਾ ਕੰਮ ਹੈ ਨਹੀਂ, ਵਧੀਆ ਕਿਆਰਿਆਂ ਲੁੱਟ ਪਾਣੀ ਲਾਉਣੇ ਹੋ ਨੱਕੇ ਕਰ ਕਰਕੇ।
ਹਾਂ, ਪਾਣੀ ਕਿਆ, ਹਾਂ ਆ ਪਾਈਪਲਾਈਨ ਨੱਪੀ ਅੱਗੇ ਇੱਧਰ ਨੂੰ ਅਗਲੇ ਖੇਤ ਵਾਸਤੇ ਪਾਈਪਾਂ ਲੈਣਾ ਸਾਡੇ ਨੱਪੀਆਂ ਆਈਆਂ ਸਾਡੀਆਂ।
ਹੂੰ, ਪਾਈਪਾਂ ਨੱਪੀਆਂ ਹੋਈਆਂ, ਫੁਹਾਰਾ ਸਿਸਟਮ ਕਰਨਾ ਉਹ ਵੀ ਕਰ ਦਿੰਦੇ ਹੋ।
ਹਾਂ, ਉਹ ਕੁਛ ਮਰਜ਼ੀ ਕਰੀ ਰੱਖੋ ਭਾਵੇਂ ਆਪਦਾ, ਠੀਕ ਹੈ ਨਾ।
ਠੀਕ ਹੈ ਜੀ, ਠੀਕ ਹੈ ਅੰਕਲ। ਫਿਰ ਕਿੰਨੇ ਕੁ ਟਰੈਕਟਰ ਤੋੜਤੇ ਟਿੱਬਾ ਪੱਧਰ ਕਰਨ ਚ ਇੱਥੇ?
ਟਾਇਰ ਤਾਂ ਇੱਕ ਹੀ ਆ, ਸਵਾ ਲੱਖ ਹੀ ਆ ਖੜਾ ਖੜਾ ਹੋਇਆ ਸਾਹਮਣੇ ਆ ਜੀ ਇੱਕ ਆ ਜੀ
ਸਵਾ ਲੱਖ ਆ ਇਕੱਲੇ ਨਹੀਂ ਕਰਦਾ? ਲੈ ਕਮਾਲ ਹੋ ਗਈ ਮਿੱਤਰੋ, ਇਕੱਲੇ ਜਾਣ ਨਹੀਂ।
ਜੌਨ ਡੀਅਰ ਕੱਲੇ ਨੇ। ਇਹਨੂੰ ਇੱਕ ਦੀ ਅੱਗ ਲੱਗ ਗਈ ਸੀ ਵਿਚਾਰੇ ਨੂੰ, ਇਹ ਗਰਮ ਜ਼ਿਆਦਾ ਹੋ ਗਿਆ ਸੀ ਤਾਂ ਸਾਰਾ ਦਿਨ ਚੱਲਦਾ ਰਿਹਾ, ਸਾਰੀ ਰਾਤ ਚੱਲਦਾ ਰਿਹਾ ਲਗਾਤਾਰ ਹੀ, ਬੰਦ ਨਹੀਂ ਕੀਤਾ ਸੀ।
ਅੱਛਾ ਜੀ, ਲਗਾਤਾਰ ਹੀ।
ਉਦੋਂ ਸਾਡੇ ਇੱਕ ਬਾਵਰੀ ਆ ਗਿਆ ਸੀਗਾ ਚਲਾਉਣ ਵਾਸਤੇ, ਤੇ ਉਹਨੇ ਘੁੱਟ ਲਾਈ ਹੋਈ ਸੀਗੀ ਤੇ ਸਾਰਾ ਦਿਨ ਚੱਲਦਾ, ਰਾਤ ਨੂੰ ਮੈਂ ਚੱਲਦਾ ਸੀਗਾ ਅੱਧੀ ਰਾਤ ਤੱਕ, ਉਹ ਬਾਅਦ ਚ ਉਹ ਬਹਿ ਗਿਆ, ਦਿਨੇ ਉਹ ਚੱਲਦਾ ਰਿਹਾ।
ਅੱਛਾ ਜੀ, ਹਾਂ, ਹੂੰ, ਅੱਛਾ ਜੀ, ਹਾਂ
ਉਹ ਇਹਨੂੰ ਮੁੜ ਕੇ ਪਤਾ ਨਹੀਂ ਤਾਂ ਰੱਬ ਜਾਣੇ ਵਿੱਚੋਂ ਸ਼ਾਂਟ ਹੋਇਆ ਕੀ ਹੋਇਆ, ਫਿਰ ਇਹਨੂੰ ਪਈ ਸੀ ਅੱਗ ਆ, ਫਿਰ ਇਹਨੂੰ ਬੁਝਾਈ ਅਸੀਂ ਕਈਆਂ, ਮਿੱਟੀ ਸੁੱਟ ਗਿਆ ਸਾਰਾ, ਇੱਥੋਂ ਟੁੱਟ ਗਿਆ, ਇੱਥੋਂ ਮੱਚ ਕੇ ਟੁੱਟ ਗਿਆ ਇਹ ਹੈਂ, ਪਰ ਹੋਰ ਕੁਝ ਨਹੀਂ ਆਇਆ ਇਹਨੂੰ।
ਹਾਂ, ਅੱਛਾ ਜੀ, ਹੂੰ, ਇੱਥੋਂ ਮੱਚ ਗਿਆ ਨਾ। ਠੀਕ ਹੈ ਜੀ, ਠੀਕ ਹੈ। ਇਹ ਫਿਰ ਦੋ ਹਜ਼ਾਰ ਪੰਜ ਮਾਡਲ ਹੈ, ਇੰਜਨ ਗੇਅਰ ਕੁਛ ਨਹੀਂ ਕਰਾਇਆ ਜੀ।
ਦੋ ਹਜ਼ਾਰ ਪੰਜ ਮਾ ਅਸੀਂ ਕੁਝ ਨਹੀਂ ਕਰਾਇਆ ਸੀ ਇਹਦਾ। ਇੱਕ ਹਿੱਸੇ ਦਾ ਕੰਮ ਮੈਂ ਹੁਣ ਕਰਵਾ ਕੇ ਤੈਨੂੰ ਲਿਆਇਆ, ਦੂਜਾ ਪਾਵਰ ਤੇ ਕਰਵਾ ਕੇ ਲਿਆਇਆ ਹਿੱਸੇ ਨੂੰ।
ਹੂੰ, ਠੀਕ ਹੈ ਜੀ,
ਪਹਿਲਾਂ ਇਹ ਸੀਗਾ ਸਿੰਗਲ ਆ, ਹੁਣ ਪਾਵਰ ਤੇ ਕਰਾਤਾ ਇਹਨੂੰ।
ਠੀਕ ਹੈ ਜੀ, ਠੀਕ ਹੈ। ਪਾਵਰ ਤੇ ਕਰਾਤਾ, ਪਹਿਲਾਂ ਸਾਦਾ ਸੀ।
ਪਹਿਲਾਂ ਸਾਦਾ ਸੀਗਾ, ਹੁਣ ਪਾਵਰ ਤੇ ਕਰਾਤਾ ਇਹਨੂੰ।
ਤੇ ਟਾਇਰਾਂ ਦੀ ਕਿੰਨਵੀਂ ਜੋੜੀ ਚੱਕਤੀ ਫਿਰ?
ਟਾਇਰ ਚੌਥੀ ਜੋੜੀ ਆ ਸਾਡੀ।
ਚੌਥੀ।
ਹਾਂ, ਅਗਲੀ ਤਾਂ ਪੰਜਵੀਂ ਆ, ਪਿਛਲੀ ਚੌਥੀ ਆ।
ਮਿੱਤਰੋ ਬਹੁਤ ਵੱਡੀ ਗੱਲ ਆ, ਕਿੱਥੇ ਦਾ ਸੜਕਾਂ ਤੇ ਟਾਇਰ ਘਸਾਉਣੇ, ਕਿੱਥੇ ਆ ਰੇਤੇ ਦੇ ਵਿੱਚ ਚੌਥੀ ਡੋਰੀ ਚੱਕ ਚੌਥੀ।
ਜਮਾ ਚੱਟਿਆ
ਹੂੰ, ਹਜੇ ਵੀ ਚੌਥੀ ਵੀ ਗਈ ਗਈ।
ਆ, ਚੌਥੀ ਗਈ ਸਾਡਾ, ਜਮਾ ਚੱਟਿਆ ਪਿਆ ਦਾ ਟਾਇਰ। ਹਾਂ ਹਾਂ,
ਇੱਥੇ ਪਤਾ ਲੱਗਦਾ ਮਿਹਨਤ ਦਾ ਨਾ। ਹੈਂ, ਹੁਣ ਯਾਰ ਤੇਲ ਹੀ ਬਹੁਤ ਪੀ ਜਾਊ ਇਹ।
ਨਹੀਂ ਤੇ ਬਲ ਗਿਆ, ਨੌ ਡਰਮ ਬਲਿਆ।
ਨੌ ਡਰਮ ਮੰਨ ਲਓ ਵੀ ਉੱਨੀ ਸੌ ਲੀਟਰ ਤੇਲ ਮੱਚ ਗਿਆ।
ਹਾਂ, ਦੋ ਸੌ ਵੀਹ ਲੀਟਰ ਇੱਕ ਡਰਮ 'ਚ ਪੈਂਦਾ ਹੈ,
ਹੂੰ, ਉੱਨੀ ਸੌ ਲੀਟਰ ਤੇਲ ਮਚਾਤਾ, ਇਕੱਲਾ ਹੀ ਇਸੇ ਵੀ ਦੀ ਟੱਪਿਆ।
ਇਹਦੇ ਵਿੱਚ ਹੀ ਟੱਪਿਆ।
ਹੂੰ,
ਇਹਨੇ ਆ ਦੋ ਨਿੱਕੇ ਨਿੱਕੇ, ਤਿੰਨ ਨਿੱਕੇ ਨਿੱਕੇ ਨੋਜ਼ਲਾਂ ਆਈਆਂ, ਉਹਨਾਂ ਵਿੱਚ ਹੀ ਕੱਢਤਾ ਇਹਨੇ।
ਫੇਰ ਫੇਰ ਲੱਗੇ ਮਿੱਤਰੋ ਟਿੱਬੇ ਆਏ ਨਹੀਂ ਬਈ ਇੱਥੇ ਆ ਜਿਹੜਾ ਨਿਗਾਹ ਜਾਂਦੀ, ਨਿਗਾਹ ਵਗ ਜੂਣੀ, ਇੱਥੇ ਆਈ ਸੀ ਟਿੱਬਾ ਖੜਨਾ।
ਹਾਂ, ਤੇਲ ਪਾ, ਤੇਲ ਅਸੀਂ ਪੰਜਾਬ ਦਾ ਹੀ ਪਾਲਿਆ ਸਾਰਾ,
ਤੇਲ ਪੰਜਾਬ ਨੂੰ ਹੀ ਕਿਉਂ ਉਧਰੋਂ ਫਿਰ
ਉਹ ਤਾਂ ਦਸ ਰੁਪਏ ਸਸਤਾ ਮਿਲਦਾ।
ਸਸਤਾ ਮਿਲਦਾ ਸੀ ਇੱਥੇ, ਕੋਈ ਰੋਕ ਟੋਕ ਨਹੀਂ ਸੀ ਫਿਰ ਆਹਾਂ ਚ?
ਹਾਂ, ਲੋਕ ਟੋਕ ਅਸੀਂ ਜਾਂਦੇ ਸੀਗੇ ਡਰਮ ਰੱਖ ਕੇ ਤਿੰਨ ਹੀ ਟਰਾਲੀ ਦੇ ਵਿੱਚ, ਉਹਦੀ ਲੋੜ ਪੈਂਦੀ, ਉਹਨੇ ਨਾਲ ਕੋਈ ਬੋਲਦਾ ਨਹੀਂ ਸੀਗਾ।
ਹੂੰ, ਆ ਉਹਦਾ ਕੋਨੇ ਦਾ ਤਾਂ ਲਾਊਡ ਹੀ ਹੈ।
ਤੇ ਜੇ ਅਸੀਂ ਗੱਡੀ ਗੁੱਡੀ ਲੈ ਕੇ ਚਲੇ ਜਾਂਦੇ ਸੀ, ਪੰਜ ਤਿੰਨ ਡਰਮ ਲੈ ਜਾਈਏ।
ਹੂੰ, ਕਿੰਨੇ ਕਿੰਨੇ ਸਮੇਂ ਚ ਫਿਰ ਪੈਂਤੀ ਕਿੱਲੇ ਵਿੱਘੇ ਕਰਤੇ ਪੱਧਰ ਤੁਸੀਂ?
ਇਹ ਦੋ ਸਾਲਾਂ ਦੇ ਪੂਰੇ ਦੋ ਸਾਲ ਲੱਗੇ ਆ।
ਦੋ ਸਾਲ ਲੱਗੇ ਮਿਹਨਤ, ਐ ਪੱਧਰ ਹੋਏ ਆ ਟਿੱਬੇ।
ਐ ਪਤਾ ਹੋਇਆ ਡਿੱਬੇ ਲਿਆ।
ਹੂੰ, ਹੁਣ ਫਿਰ ਦਰਖਤ ਦੁਰਖਤ ਲਾਈ ਜਾਂਦੇ ਹੋ ਇੱਥੇ, ਬਣਾ ਦਿਓਗੇ ਇੱਥੇ ਰੌਣਕਾਂ ਪੰਜਾਬ ਵਾਲੀਆਂ।
ਹਾਂਜੀ, ਅਸੀਂ ਬਾਗ ਲਾਉਣਾ ਦੋ ਕਿੱਲੇ। ਹਾਂ ਹਾਂ, ਆਹ ਕਿੰਨੂਆਂ ਦਾ ਬਾਗ ਲਾਉਣਾ ਦੋ ਕਿੱਲੇ।
ਅੱਛਾ, ਆਹਾ ਕਿੰਨੂਆਂ ਦਾ? ਠੀਕ ਹੈ ਜੀ, ਠੀਕ ਹੈ, ਠੀਕ ਆ। ਪਾਣੀ ਮਿੱਠਾ ਸ਼ਹਿਦ ਵਰਗਾ।
ਹਾਂ, ਲਾਵਾਂਗੇ ਬਾਗ।
ਤੇ ਮੋਟਰ ਚਲਾ ਕੇ ਦਿਖਾਓ ਫਿਰ, ਲਾਈਟ ਚੱਲਦੀ ਹੈ ਤਾਂ।
ਹਾਂ, ਭਾਵੇਂ
ਲਾਈਟ ਫਿਰ ਆਉਂਦੀ ਹੈ ਇੱਥੇ ਚੌਵੀ ਘੰਟੇ, ਸੱਤ ਘੰਟੇ?
ਨਹੀਂ, ਲਾਈਟ ਸੱਤ ਘੰਟੇ, ਸੱਤ ਘੰਟੇ ਲਾਈਟ ਸੱਤ, ਹਾਂ ਸੱਤ ਘੰਟੇ ਹੁੰਦੀ ਆ।
ਠੀਕ ਹੈ ਜੀ। ਤੇ ਮੰਨ ਲਓ ਬਾਕੀ ਟੂ ਫੇਸ ਥ੍ਰੀ ਫੇਸ ਸੱਤ ਘੰਟੇ ਆਉਂਦੀ ਹੈ। ਲਓ ਜੀ, ਹੁਣ ਪਾਣੀ ਦੇਖਿਓ ਤੁਸੀਂ।
ਹਾਂ,
ਫਿਰ ਤਾਂ ਉਹ ਤਾਂ ਤੁਹਾਨੂੰ ਸਾਰੇ ਵੇਹਦੇ ਹੋਣੇ ਇੱਥੇ, ਆਦੇ ਹੋਣੇ ਕਿੱਧਰ ਪੰਗੇ ਲਈ ਜਾਂਦੇ ਆ ਕੇ ਟਿੱਬਿਆਂ ਜਣਾ।
ਨਹੀਂ ਪਹਿਲਾਂ ਤਾਂ ਹਾਰੇ ਕਹਿੰਦੇ ਇਹਨਾਂ ਨੇ ਕਿੰਨਾ ਕਿੰਨਾ ਕਿੰਨੇ ਦਿਨ ਕੱਢਣਗੇ ਇਹ। ਹੈਂ, ਮੈਂ ਕਿਹਾ ਦਿਨ ਨੂੰ ਤਾਂ ਪਈ ਰਹਿੰਦੇ ਤੂੰ ਤੇ ਹੱਥ।
ਸਹੀ ਹੈ, ਅਸੀਂ ਤਾਂ ਇੱਥੇ ਜਾਣਾ ਹੀ ਨਹੀਂ, ਇੱਥੋਂ ਤਾਂ ਅਸੀਂ ਜਾਣਾ ਹੀ ਨਹੀਂ।
ਹਾਂ ਆ
ਲਓ ਮਿੱਤਰੋ, ਇਹ ਆ ਬਈ ਚਾਰ ਇੰਚੀ ਪ੍ਰੈਸ਼ਰ ਦਾ ਪਾਣੀ ਕੱਢਦੀ ਹੈ ਟਿੱਬਿਆਂ ਦੇ ਵਿੱਚ।
ਆ ਪਾਣੀ ਚੱਲੀ ਜਾਂਦਾ ਭਰਾਵਾ।
ਦੇਖੋ ਵੀ ਉਹ ਵੀ ਸ਼ਹਿਦ ਵਰਗਾ ਮਿੱਠਾ ਪਾਣੀ, ਪਾਣੀ ਵੀ ਆਪਾਂ ਤੁਹਾਨੂੰ ਦਿਖਾਉਣੇ ਆ ਪੀ ਕੇ ਤੇ ਇਹ ਤਸੱਲੀ ਕਰਾ ਕੇ ਜਮਾ।
ਹਾਂ ਆ
ਜੇ ਤਾਂ ਮਿੱਠਾ ਹੋਇਆ ਤਾਂ ਮਿੱਠਾ ਦੱਸਾਂਗੇ, ਜੇ ਹੋਇਆ ਖਾਰਾ ਜਾਂ ਫਿਰ ਖਾਰਾ ਹੀ ਦੱਸਾਂਗੇ।
ਖਾਣੇ ਦੱਸਾਂਗੇ।
ਹਾਂ,
ਹਾਂ,
ਇਹ ਮਿੱਤਰੋ, ਇਹਨਾਂ ਦਾ ਨਹਿਰ ਦਾ ਪਾਣੀ ਨਹੀਂ ਮਿੱਠਾ ਜਿੰਨਾ ਇਹ ਆ ਹੈ, ਇਹਨਾਂ ਦਾ ਸਾਡੇ ਉੱਥੇ ਆਪਦੇ ਪੰਜਾਬ 'ਚ ਵੀ ਨਹੀਂ ਮਿੱਠਾ ਜਿੰਨਾ ਇੱਥੇ ਆ ਬਈ।
ਔਰ
ਕਮਾਲ ਦੀ ਗੱਲ ਇਹ ਆ।
ਇੱਥੇ ਆ ਹੈਂ
ਸੋ ਫਿਰ ਬੱਚੇ ਦਾ ਯਾਦ ਰੱਖਦੇ ਹੋਣੇ ਆਦੇ, ਬਹੁਤ ਕੁਝ ਕਮਾ ਕੇ ਦਿੱਤਾ ਤੁਹਾਨੂੰ ਹਨਾ।
ਬਹੁਤ ਲੜਦੇ ਰਹਿੰਦੇ ਆ, ਪਾਪਾ ਤੂੰ ਘਰੇ ਟਿਕ ਜਾਣਾ। ਮੈਂ ਕਿਹਾ ਨਹੀਂ ਯਾਰ, ਮੈਂ ਕਿਹਾ ਗੋਡੇ ਚੱਲਦੇ ਆ ਜੇ ਆਂਦੇ ਆ।
ਆਇਆ ਨਹੀਂ ਹੋ ਗਈ ਜੀ ਉਮਰ ਸੱਠ ਤੇ ਤਰੇਹਠ ਸਾਲ, ਤਰੇਹਠ ਸਾਲ।
ਹੈਂ ਸੱਠ ਤਿੰਨ ਤਰੇਹਠ ਸਾਲਾਂ ਦੀ ਹੋ ਗਈ ਆ, ਤਰੇਹਠ ਸਾਲ ਦੀ ਉਮਰ ਹੋ ਗਈ ਆ।
ਬੱਲੇ ਬੱਲੇ, ਸਰੀਰ ਵਧੀਆ ਕੰਮ ਦੇ ਸਿਰ ਤੇ ਸਾਂਭ ਰੱਖਿਆ।
ਹੂੰ ਔਰ
ਫਿਰ ਹੱਥ ਨੇ ਕਰ ਦਿੰਦੇ ਹੋ ਪਿਆਲੀ ਖੜੀ ਪੈਗ ਲਾਉਣੇ ਹੋ।
ਹਾਂ ਪੈਗ ਪੈਗ ਲਾਉਂਦੇ ਲਾ ਪੈਗ ਲਾ ਲਈ
ਤੇ ਤੁਸੀਂ ਦੱਸਦੇ ਸੀ ਉਹ ਟਰੈਕਟਰ ਦੀ ਛਤਰੀ ਤੇ ਕਿਵੇਂ ਪੈਗ
ਆ ਛਤਰੀ ਚਾਵਲ ਬਲਬਲ ਰੱਖਦੇ ਛਤਰੀ ਦੇ ਉੱਤੇ, ਮੰਜਾ ਮੰਜਾ ਰੱਖਦੇ ਉੱਤੇ।
ਛਤਰੀ ਤੇ ਰੱਖ ਲੈਂਦੇ। ਜਦੋਂ ਟਿੱਬੇ ਇਹ ਪੱਧਰ ਕੀਤੇ ਆ ਤਾਂ ਕਹਿੰਦੇ ਵੀ ਉਦੋਂ ਦੇਸੀ ਬਣਾ ਲੈਂਦੇ ਤੇ ਆਪਦਾ ਇਹਦੇ ਉੱਤੇ ਛਤਰੀ ਤੇ ਜੁਗਾੜ ਬਣਾਇਆ ਸੀ, ਉੱਤੇ ਚੜ੍ਹ ਕੇ ਸੌ ਜਾਂਦੇ ਰਾਤ ਨੂੰ,
ਹਾਂ ਪੰਜ ਪੰਜ ਲੀਟਰ ਦੀ ਕੈਨੀ ਰੱਖਦੇ ਕੋਲੇ ਤੇ ਉੱਤੇ ਰੱਖਦੇ ਸੀਗੇ ਕੈਂਪਰ ਪਾਣੀ ਵਾਲਾ ਤੇ ਉੱਤੇ ਮੰਜਾ ਪਿਆ ਹੁੰਦਾ ਸੀਗਾ। ਤੇ ਜਦੋਂ ਵੇਖਿਆ ਥੱਕ ਗਿਆ, ਚੜੇ ਟਰੈਕਟਰ ਦੇ ਉੱਤੇ ਛਤਰੀ ਤੇ ਤੇ ਲਾਇਆ ਪੈਗ ਤੇ ਸੌਂ ਗਏ।
ਸੌ ਗਏ ਉੱਤੇ ਹੀ।
ਤੇ ਜਦੋਂ ਜਾ ਗਿਆ ਜੀ ਉਦੋਂ ਮਾਰ ਦੇਣੀ ਸੈਲਫ, ਚੱਲ ਪਈ ਅੱਗੇ।
ਆ ਉਹ ਤਾਂ ਨਜ਼ਾਰੇ ਲੈ ਗਏ ਜ਼ਿੰਦਗੀ ਦੇ।
ਉਦੋਂ ਦੀ ਹਾਂ ਪਿੰਡ ਪਦਮਪੁਰੇ ਪਿੰਡ ਵਾਲਿਆਂ ਨੂੰ ਪੁੱਛ ਕੇ ਵੇਖੋ, ਬਿਸ਼ਨੋਈਆਂ ਨੂੰ ਕਹਿ ਮੰਨ ਜਾਣ ਕੇ ਕਹਿਣਗੇ ਵਾਕਿਆ ਟਾਇਰ ਚਲਾਇਆ ਇਹਨਾਂ ਨੇ।
ਠੀਕ ਹੈ ਜੀ, ਸਰਦਾਰਾਂ ਨੇ ਬੜੀ ਮਿਹਨਤ ਕੀਤੀ, ਮੰਨ ਜਾਣਗੇ ਵਾਕਿਆ 'ਚ ਮਿਹਨਤ ਹੀ ਆ।
ਮੰਨ ਮੰਨ ਜਾਣਗੇ ਬਾਗੜੀਆਂ ਸਾਰੇ ਭੈਣਾਂ ਅਰੇ ਤੋਬਾ ਤੋਬਾ ਕਰਦੇ ਆ, ਵਾਕਿਆ ਮਿਹਨਤ ਆ।
ਹੂੰ, ਵੀ ਵਾਕਿਆ 'ਚ ਮਿਹਨਤ ਆ। ਹੂੰ, ਆ ਫਿਰ ਨਰਮਾ ਸੀਲਦੇ ਹੋ।
ਇਹ ਨਰਮਾ ਸੀਲਦੇ ਆ।
ਇਹ ਫਿਰ ਅੱਕਾਂ ਦੀਆਂ ਜੜਾਂ ਹੀ ਕਿਉਂ ਪੱਟੀਆਂ ਹੋਈਆਂ?
ਇਹ ਇੱਕ ਜਿਹੜਾ ਉਹ ਪੜੋਸੀ ਆਇਆ ਇੱਕ ਹੋਰ, ਉਹ ਵਾਹਣ ਵਾਲਾ ਤਿਆਰ ਕਰਨ ਲੱਗਿਆ ਮੇਰੇ ਰਿਸ਼ਤੇ ਦੇ।
ਅੱਛਾ ਜੀ, ਅੱਛਾ ਜੀ,
ਉਹਨਾਂ ਨੇ ਫਿਰ ਜਿਹੜਾ ਪੱਟਿਆ ਮੈਨੂੰ, ਮੈਂ ਕਿਹਾ ਲੈ ਚੱਕ ਕੇ ਮੈਂ ਲੈ ਆਇਆ, ਮੈਂ ਕਿਹਾ ਘਰੇ ਲੈ ਜਾਂਗੇ ਬਾਲਣ।
ਬਾਲਣ ਹੈ।
ਹਾਂ ਬਾਲਣ ਨਿਕਲ।
ਫਿਰ ਇੱਥੋਂ ਤੁਸੀਂ ਪੀਲੀ ਬੰਗਾ ਲੈ ਕੇ ਜਾਓਗੇ ਇਹਨੂੰ ਇੰਨੀ?
ਹਾਂ ਪੀਲੀ ਮੰਗਾ ਹਜੇ ਟਰਾਲੀ ਭਰਾਂਗੇ ਫੁੱਲ, ਹਜੇ ਹੋਰ ਪੱਟੀ ਜਾਂਦੀ ਆ। ਉਹ ਲਾਇਆ ਦੰਦਾ ਅੱਜ ਉਹਨਾਂ ਨੇ।
ਅੱਛਾ, ਉਹ ਵੀ ਟਰੈਕਟਰ ਆਪਣਾ ਹੀ ਆ?
ਆ ਉਹ ਟਰੈਕਟਰ ਆਪਣਾ ਉਹ ਦੰਦਾ ਚੱਲੀ ਜਾਂਦਾ ਹਜੇ।
ਦੋ ਟਰੈਕਟਰ ਆਪਣੇ?
ਦੋ ਆ ਦੋ ਆ, ਉਹ ਹੁਣ ਲਿਆ ਤਾਂ।
ਦੋ। ਅੱਛਾ, ਦੋਹੇ ਇੱਥੇ ਹੀ ਚੱਲਦੇ ਆ।
ਹਾਂ ਦੋਵੇਂ ਇੱਥੇ ਚੱਲਦੇ ਆ। ਉਹ ਤਾਂ ਕਿਰਾਏ ਕਿਰਾਏ ਵਾਸਤੇ ਪਰਮਾਨੈਂਟ ਹੀ ਕਿਰਾਇਆ ਚੰਗਾ ਚੱਲਦਾ।
ਇੱਥੇ ਇੱਥੇ ਕਿਰਾਇਆ ਚੰਗਾ ਚੱਲਦਾ।
ਉਹਨੂੰ ਦੋ ਤਿੰਨ ਸਾਲ ਹੋ ਗਏ ਲੈਣ ਨੂੰ।
ਠੀਕ ਹੈ। ਫਿਰ ਜੇ ਕੋਈ ਅੰਕਲ ਲੈਂਦਾ ਪੰਜਾਬ ਚੋਂ ਜ਼ਮੀਨ, ਫਿਰ ਫਾਇਦਾ ਹੈ ਉਹਨੂੰ ਪੂਰਾ ਹੀ?
ਵੀ ਫਾਇਦਾ ਤਾਂ ਉਹ ਨਾ ਲੱਗੂਗੀ ਫੇਰ ਫਾਇਦਾ ਉਹਨੂੰ।
ਹੂੰ, ਉਹ ਨਹੀਂ।
ਉਹ ਨਹੀਂ ਉਹ ਹੁਣ ਇੱਥੇ ਸਾਡੇ ਨਾਲ ਹੋਈ ਆ ਕਈਆਂ ਨਾਲ। ਜੱਟ ਬਰਾੜ ਸੀਗਾ ਵਿਚਾਰਾ, ਇਹਨੇ ਸੰਗੀਤਾ ਇੱਧਰ ਅੱਗੇ ਉੱਥੇ ਜ਼ਮੀਨ ਲੈ ਲਈ ਮੁੱਲ, ਉਹਨੇ ਲਵਾਤੀ ਆਪਦੇ ਸਾਲਿਆਂ ਦੇ ਨਾਲ।
ਹੂੰ, ਅੱਛਾ ਜੀ। ਹੂੰ ਹੂੰ
ਅਸੀਂ ਆਪਦੇ ਅੱਖੀ ਵੇਖੀ ਗੱਲ ਆ।
ਹੂੰ
ਹੁਣ ਸਾਲਿਆਂ ਦੇ ਨਾਲ ਲਵਾਤੀ ਜ਼ਮੀਨ, ਹੈ ਸੀ ਉਹ ਪੰਜਾਬ ਦੇ ਸੁਲਤਾਨਪੁਰ ਲੋਧੀ ਦੇ ਬੰਦੇ ਸੀਗੇ ਉਹ, ਤੇ ਜ਼ਮੀਨ ਨਾਲ ਲੱਗੀ ਉਹਨਾਂ ਸਾਲਿਆਂ ਨਾਲ ਲਵਾਤੀ।
ਹੂੰ
ਉਹ ਮਰ ਕੇ ਭੈਣ ਸਾਲੇ ਦੇ ਮੁੰਡੇ ਮੁੱਕਰ ਗਏ, ਸਾਲਾ ਆਪ ਮੁੱਕ ਗਿਆ, ਹੁਣ ਮੁੰਡੇ ਮੁੱਕਰ ਗਏ। ਉਹ ਭੈਣ ਉਹਨੂੰ ਕੱਢਤਾ ਤੋਂ ਜ਼ਮੀਨ ਉਹ ਆ ਰੱਖ ਸੰਭਾਲੀ ਬੈਠੇ ਆ।
ਓਹੋ, ਆਹ ਧੋਖਾ ਹੋ ਜਾਂਦਾ, ਆਹ ਠੱਗੀ ਵਾਲੀ ਵੱਡੀ ਆ ਵੀ ਮਗਰੋਂ ਰਿਸ਼ਤੇਦਾਰ ਵੀ ਬਦਲ ਜਾਂਦਾ ਅਕਸਰ ਨੂੰ ਕਿਤੇ ਜਾ ਕੇ,
ਆਹ ਧੋਖਾ ਹੋਇਆ ਆਹ ਸਭ ਤੋਂ ਵੱਡੀ ਪੈ ਰਿਸ਼ਤੇਦਾਰ ਕਾਹਦਾ ਦੇ ਪੈਸੇ ਹੈਗੇ ਤੇ ਰਿਸ਼ਤੇਦਾਰੀ ਨਹੀਂ, ਰਿਸ਼ਤੇਦਾਰੀ ਹੈ ਹੀ ਨਹੀਂ ਗੀ, ਖਤਮ।
ਖਤਮ ਹੈ।
ਭਰਾ ਨੂੰ ਭਰਾ ਨਹੀਂ ਜਾਣਦਾ ਜੇ ਪੈਸੇ ਨਹੀਂ ਕੋਲੇ ਤਾਂ,
ਹਾਂ, ਬਹੁਤ ਵੱਡੀ ਗੱਲ ਕਹੀ ਅੰਕਲ ਨੇ।
ਦੂਜੇ ਨੂੰ ਤਾਂ ਜਾਣਨਾ ਹੀ ਕੀ ਆ,
ਜਾਣਨਾ ਕੀ ਆ, ਉਹ ਤਾਂ ਬਾਹਲੀ ਦੂਰ ਦੀ ਗੱਲ ਲੱਗਿਆ, ਭਰਾ ਨੂੰ ਭਰਾ ਨਹੀਂ ਜਾਣਦਾ ਅੰਕਲ ਕਹਿੰਦਾ।
ਭਰਾ ਨੂੰ ਭਰਾ ਨਹੀਂ ਜਾਣਦਾ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਹੈਂ
ਵਾਕਿਆ ਚ ਵੀ ਸੁਲਝੇ ਹੋਏ ਤੇ ਸੁਲਝੀਆਂ ਗੱਲਾਂ।
ਹਾਂ ਹਾਂ ਇੱਕ ਵਾਰ ਕੱਢਣਾ ਹਜੇ, ਕੱਢਿਆ ਨਹੀਂ ਹਜੇ, ਕੱਢਿਆ ਨਹੀਂ।
ਆਹ ਫਿਰ ਕੀ ਰੱਖ ਰੱਖੀ ਅੱਗੇ ਫਸਲ? ਗਵਾਰਾ ਕੱਢਿਆ ਨਹੀਂ ਹਜੇ ਜੀ? ਕੱਢਿਆ ਨਹੀਂ।
ਪੰਜ ਕਿੱਲਿਆਂ ਦਾ ਹੈ ਗਵਾਰਾ, ਤੇ ਸਾਹਮਣੇ ਦਾ ਢੇਰ ਲੱਗਿਆ ਪਿਆ ਹੈਂ।
ਹੂੰ, ਬਹੁਤ ਹੈ ਜੀ ਪੰਜ ਬਿੱਘਿਆਂ ਦਾ ਉਹ ਵੀ।
ਆ ਪੰਜ ਵਿੱਘਿਆਂ ਦਾ ਗਵਾਰਾ ਜਦੋਂ ਕੱਢਾਂਗੇ ਪਤਾ ਲੱਗਾ ਕਿ ਵੀਹ ਕੁਇੰਟਲ ਗੁਬਾਰਾ ਪੱਕਾ ਇਹ।
ਚਾਰ ਕੁਆਟਲ ਵਿੱਗੇ ਦਾ ਹੋ ਜੂ।
ਹਾਂ, ਚਾਰ ਕੁਇੰਟਲ ਵੀ ਕਿਹਦਾ ਹੋ ਜਾਊਗਾ।
ਦੋ ਕੁਆਟਲ ਸਾਡੇ ਹੁੰਦਾ ਉੱਤੇ ਅੱਠ ਕਨਾਲਾਂ ਚੋਂ,
ਹਾਂ, ਤਾਂ ਸਾਡੇ ਕੋਲ ਆ ਪੰਜ ਕਨਾਲਾਂ ਨਾਲੇ।
ਪੰਜ ਕਨਾਲਾਂ ਚੋਂ ਚਾਰ ਕੁਆਟਲ ਕਿੱਲੇ ਦਾ ਹੋ ਜੂ ਮਿੱਤਰੋ।
ਹਾਂ, ਉਹ rajasthan ਫੇਰ ਕਹਿੰਦੇ ਟਿੱਬੇ rajasthan 'ਚ
ਗੁਬਾਰਾ ਕਮਾਲ ਆ, ਉਹ ਵੀ rajasthan ਦੇ ਵੇਖੋ ਟਿੱਬੇ ਆ। ਪਰ ਐਂ ਆ ਵੀ ਜਿੰਨੀ ਜ਼ਮੀਨ ਚ ਇਹਨਾਂ ਤਾਕਤ ਉਨੀ ਹੈ ਨਹੀਂ ਕਿਸੇ 'ਚ।
ਉਹ ਨਹੀਂ ਹੈ। ਹਾਂ, ਪਾਣੀ ਸ਼ਾਇਦ ਦੇਖੋ ਜੀ, ਕੋਈ ਵੀ ਚੀਜ਼ ਆ ਆਪਾਂ ਜਾਂਦੇ ਜ਼ਿਆਦਾ ਰੇਹਾਂ ਪਾਵਾਂਗੇ, ਜ਼ਿਆਦਾ ਤੰਗ ਹੋਵਾਂਗੇ,
ਪਾਣੀ ਵੀ ਸ਼ਾਇਦ ਵਰਗਾ ਪਿਆ, ਅਕਸਰ ਆਉਣ ਵਾਲੇ ਸਮੇਂ 'ਚ ਵਧੀ ਜਾਣੇ ਆ।
ਵਧੀ ਜਾਣੀ ਹੈ।
ਹੂੰ, ਸਹੀ ਹੈ, ਸਹੀ। ਅੱਗੇ ਫਿਰ ਇੱਥੇ ਖੇਤ ਵਿੱਚ ਇਹ ਬਾਅਦ ਚ ਹੀ ਆ ਕੇ ਪਾਇਆ ਸਾਰਾ ਮਕਾਨ ਵਗੈਰਾ?
ਇਹ ਮਕਾਨ ਅਸੀਂ ਬਾਅਦ ਚ ਪਾਇਆ, ਮਕਾਨ ਬੜਾ ਸਰਦਾ ਨਹੀਂ ਸੀ ਨਾ ਫਿਰ।
ਅੱਛਾ ਹੂੰ, ਠੀਕ ਹੈ ਜੀ, ਠੀਕ ਹੈ।
ਹਾਂ, ਇਹ ਮਕਾਨ ਬਣਾਇਆ, ਇਹ ਚ ਮੂੰਗੀ ਤੇ ਨਰਮਾ।
ਇਹਦੇ ਵਿੱਚ ਫਿਰ ਹੁਣ ਕੀ ਰੱਖ ਰੱਖੇ ਜੀ? ਮੂੰਗੀ, ਨਰਮਾ, ਸਾਰੀ ਫਸਲ ਪਈ ਇਹਦੇ 'ਚ।
ਹਾਂ, ਫਸਲ ਕੁਛ ਵੇਚਤੀ ਆ, ਕੁਛ ਪਈ ਆ।
ਅੱਛਾ ਜੀ, ਠੀਕ ਹੈ ਜੀ। ਆਹ ਪਈ ਮੂੰਗੀ, ਆਹ ਪਈ ਨਰਮਾ, ਇਹ ਲਾਸਟ ਹੀ ਰਹਿ ਗਿਆ ਪੂਰ ਝੜ ਜਾ।
ਹਾਂ, ਆ ਪਿਆ ਨਰਮਾ, ਹੋਰ ਪੂਰਾ ਰਹਿ ਗਿਆ ਭਰਾਵਾ।
ਹਾਂ, ਸੋਹਣਾ ਮਕਾਨ ਪਾ ਲਿਆ ਵਧੀਆ, ਤੇ ਆਹ ਅਲਮਾਰੀ ਰੱਖ ਲਈ।
ਹੂੰ, ਆਹ ਪਾ ਲਿਆ ਮਕਾਨ, ਆਹ ਅਲਮਾਰੀ ਰੱਖ ਲਈ ਹੈ, ਅਲਮਾਰੀ ਚੱਕ ਲੈਂਦੇ ਘਰੋਂ ਹੀ, ਗੈਸ ਰੱਖ ਲਿਆ।
ਅਲਮਾਰੀ ਚੱਕ ਲਿਆਂਦੀ, ਅਲਮਾਰੀ ਚੱਕ ਲਿਆਂਦੀ, ਗੈਸ ਗੂਸ ਰੱਖ ਲਿਆ, ਅੱਗ ਮਚਾਉਣ ਵਾਲਾ ਵੀ ਕੰਮ ਹੀ ਨਿਬੇੜਤਾ, ਗੈਸ ਵੀ ਲਿਆ ਰੱਖਿਆ।
ਹੋਰ ਉਹ ਗੈਸ ਵੱਡੇ ਰੱਖ ਦਿੰਦੇ ਕੋਲੇ, ਚੱਲ ਭਾਈ ਮੇਰੇ
ਹਾਂ, ਪੱਕਾ ਕੰਮ ਹੀ ਕਰਤਾ।
ਪੱਕਾ ਕੰਮ ਕਰ ਦਿੰਦੇ। ਚਲੋ ਮਕਾਨ ਪਾਉਣ ਤੋਂ ਪਹਿਲਾਂ ਐ ਨਹੀਂ ਸੀ ਸਾਡੇ ਕੋਲ ਕੁਛ ਵੀ, ਇਹ ਘਰੇ ਪਈ ਸੀ, ਮੈਂ ਚੱਕ ਇਹਨੂੰ ਲੈ ਆਇਆ ਟਰਾਲੀ ਰੱਖ ਕੇ, ਮੈਂ ਕਿਹਾ ਚੱਲ ਤੂੰ ਤਾਂ ਗਿਆ ਉੱਥੇ ਖੇਤ 'ਚ।
ਠੀਕ ਹੈ ਜੀ, ਠੀਕ ਹੈ। ਹੂੰ, ਸਹੀ ਹੈ। ਆ ਨਾਲੇ ਕੋਠੇ ਦਾ ਕੋਠਾ, ਦੂਰਾ ਕੋਠਾ ਅੰਦਰ।
ਹਾਂ,
ਸਹੀ ਹੈ ਜੀ, ਸਹੀ ਹੈ।
ਬਾਹਰ ਫਿਰ ਕੁੱਤਾ ਬਿੱਲਾ ਲੈ ਜਾਂਦੇ, ਸਮਾਨ ਅਸੀਂ ਚੱਕ ਕੇ ਰੱਖ ਦਿੰਦੇ ਸੀਗੇ।
ਫਿਰ ਠੀਕ ਹੈ, ਕੂਲਰ ਵਗੈਰਾ ਲਿਆ ਰੱਖਿਆ, ਚੰਗਾ ਰਾਇਆ ਸੀਸਾ ਰੱਖ ਰੱਖਿਆ।
ਕੂਲਰ ਰੱਖਿਆ ਔਰ
ਤੁਸੀਂ ਦੱਸ ਦਿਓ, ਜਿਹੜੀ ਸੁਲਤਾਨਪੁਰ ਲੋਧੀ ਤੁਹਾਡੀ ਜ਼ਮੀਨ ਪਈ ਹਜੇ ਵੇਚੀ ਨਹੀਂ, ਰੱਖ ਹੀ ਰੱਖੀ ਹੈ?
ਉਹ ਵਿੱਚ ਨਹੀਂ ਉਹ ਰੱਖ ਰੱਖਿਆ। ਸੁਰਜਣ ਸਿੰਘ ਸਾਡੇ ਦੂਜੇ ਬਾਬਿਓਂ ਸਾਡੇ ਪਿਤਾ ਜੀ ਦਾ ਭਰਾ ਲੱਗਦਾ, ਉਹਦੇ ਮੁੰਡੇ ਵਾਹੁੰਦੇ ਆ ਤੇ ਅਸੀਂ ਦੋ ਸਾਲਾਂ ਬਾਅਦ ਜ਼ਮੀਨ ਬਦਲ ਦਿੰਦੇ ਆ, ਠੇਕੇਦਾਰ ਬਦਲ ਬਦਲ ਦਿੰਦੇ ਆ, ਕਦੇ ਕਿਸੇ ਨੂੰ ਦੇ ਦਿੰਦੇ, ਕਦੇ ਕਿਸੇ ਨੂੰ ਦੇ ਦਿੰਦੇ ਆ।
ਠੇਕੇਦਾਰ ਬਦਲ ਦਿੰਦੇ ਹੋ? ਹੂੰ, ਕਿਉਂ ਐ ਨਹੀਂ ਉਹਦਾ ਸੋਚਿਆ ਕਦੇ ਵੀ ਉੱਥੋਂ ਦੇ ਕੇ ਤੇ ਇੱਥੇ ਵੱਧ ਬਣ ਜਾਣਗੇ ਬਿੱਗੇ, ਜਿਵੇਂ ਆਮ ਪੰਜਾਬ 'ਚ ਚੱਲਿਆ ਹੋਇਆ ਕਈ ਥਾਂ?
ਨਾ ਨਾ ਨਹੀਂ, ਉਹ ਦੋਵਾਂ ਭਰਾਵਾਂ ਦੀ ਪਈ ਆ, ਦੋਵੇਂ ਭਰਾ ਬੈਠੇ ਆ, ਕਹਿੰਦੇ ਨਹੀਂ। ਸਾਡੇ ਦੋਵਾਂ ਭਰਾਵਾਂ ਨੇ ਇੱਕ ਕੰਮ ਇੱਥੇ ਬਹੁਤ ਵਧੀਆ ਕੀਤਾ।
ਹੂੰ ਹੂੰ, ਠੀਕ ਹੈ ਜੀ।
ਇਹ ਮੇਰੇ ਪਿਤਾ ਜੀ ਨੇ ਤਾਂ ਘਰੇ ਗੁਰੂ ਘਰ ਬਣਾਤਾ ਸੀ ਉੱਥੇ, ਆਪਣੇ ਆਪ ਦੇ ਘਰੇ ਗੁਰੂ ਘਰ ਬਣਾਇਆ ਉੱਥੇ ਪਿੰਡ ਵਿੱਚ, ਤੇ
ਅੱਛਾ ਜੀ, ਪਿੰਡ 'ਚ ਹੀ ਆਪਦਾ ਘਰ ਸੀ ਜਿਹੜਾ, ਉਹ 'ਚ ਗੁਰੂ ਘਰ ਨੂੰ ਦੇਤਾ ਥਾਂ ਵੀ ਗੁਰੂ ਘਰ ਬਣਾ ਲਓ।
ਅੱਧਾ ਕਿੱਲਾ ਥਾਂ ਗੁਰੂ ਘਰ ਨੂੰ ਦੇਤਾ ਸਾਡੇ ਪਿਤਾ ਜੀ ਨੇ, ਕਹਿੰਦਾ ਗੁਰੂ ਘਰ ਬਣਾਓ ਇੱਥੇ।
ਵਾਹ ਜੀ ਵਾਹ ਵਾਹ। ਹਾਂ,
ਤੇ ਸਾਡੇ ਤਾਏ ਜੀ ਨੇ ਅੱਧਾ ਕਿੱਲਾ ਥਾਂ ਦੇਤਾ ਸਕੂਲ ਵਾਸਤੇ, ਪੰਜਵੀਂ ਦਾ ਸਕੂਲ ਆ ਸਰਕਾਰੀ।
ਅੱਛਾ ਜੀ, ਸੋਭਾ ਹੀ ਖੱਟ ਲਈ ਸਾਰਿਆਂ ਨੇ, ਸਾਰੀ ਉਮਰ ਦੀ ਯਾਦਗਿਰੀ ਖੱਟ ਲਈ
ਦੋਵਾਂ ਨੇ ਸਭਾ ਕੱਟੀ ਆ, ਸਾਰੀ ਉਮਰ ਯਾਦਗਿਰੀ ਕੱਟ ਲਈ। ਤੇ ਉਸ ਮੌਕੇ ਦੇ ਸਕੂਲ ਦੇਣ ਤੋਂ ਪਹਿਲਾਂ ਗੱਲ ਕਰ ਲਈ ਸੀ ਵੀ ਸਾਡੀਆਂ ਨਹੁੰਆਂ ਹੀ ਮਾਸਟਰਨੀਆਂ ਲੱਗਣਗੀਆਂ। ਹੁਣ ਮੇਰੇ ਘਰੋਂ ਤੇ ਮੇਰੇ ਦੂਜਾ ਤਾਏ ਦਾ ਮੁੰਡਾ ਇੱਕ, ਉਹਦੇ ਘਰੋਂ ਉੱਥੇ ਮਾਸਟਰਨੀ ਆ ਇਸ ਟਾਈਮ ਦੇ ਵਿੱਚ ਉਹ ਸਕੂਲ ਦੇ ਵਿੱਚ।
ਉਸ ਸਕੂਲ ਦੇ ਵਿੱਚ।
ਹੁਣ ਮੇਰੀ ਜਿਹੜੀ ਨਹੁੰ ਆ ਵੱਡੀ, ਉਹ ਉੱਥੇ ਡਾਕਟਰਨੀ ਆ ਉਸ ਸਕੂਲ ਦੇ ਵਿੱਚ।
ਠੀਕ ਹੈ, ਜਿਹੜਾ ਇੱਕ ਹਸਪਤਾਲ ਨੂੰ ਥਾਂ ਤਾਂ ਆਹ ਗੁਰਦੁਆਰੇ ਨੂੰ ਦਿੱਤਾ ਤੇ ਇੱਕ ਜਿਹੜਾ ਸਕੂਲ ਹੈ।
ਹਾਂ ਹਾਂ, ਉਹਦੇ ਵਿੱਚ ਉਹਦੇ ਵਿੱਚ ਆਂਗਣਵਾੜੀ ਵਾਲਿਆਂ ਦੇ ਹੁੰਦੇ ਆ ਨਾ ਦਵਾਈ ਵਾਲੀਆਂ, ਉਹਦੇ ਵਿੱਚ ਮਾਸਟਰਨੀ ਆ, ਉਹ ਆਪਣੇ ਡਾਕਟਰਨੀ ਆ।
ਅੱਛਾ ਜੀ, ਹਾਂ ਹਾਂ ਹਾਂ, ਠੀਕ ਹੈ, ਉਹਦੇ ਵਿੱਚ ਹੈ। ਠੀਕ ਹੈ, ਠੀਕ ਹੈ। ਲਓ ਵੀ ਸਕੀਮ ਨਾਲ ਚੱਲੀ ਗਏ,
ਠੀਕ ਹੈ ਨਾ, ਸਕੀਮ ਨਾਲ ਚੱਲੀ ਗਿਆ, ਨਾਲੇ ਉਹਦੀ ਆਮਦਨ ਵੀ ਆਈ ਜਾਂਦੀ ਆ ਤੇ ਪੁੰਨ ਦਾ ਪੁੰਨ ਵੀ ਹੋਈ ਜਾਂਦਾ।
ਸ਼ੋਭਾ ਦੀ ਸ਼ੋਭਾ, ਨਾਲੇ ਥਾਂ ਦਾ ਥਾਂ ਆਪਦਾ।
ਠੀਕ ਹੈ ਜੀ, ਠੀਕ ਹੈ ਅੰਕਲ, ਠੀਕ ਹੈ ਜੀ।
ਠੀਕ ਹੈ ਨਾ? ਹਾਂ, ਤੇ ਗੁ
ਲਓ ਵੀ ਮਿੱਤਰੋ, ਇਹ ਮਿਲਾਇਆ ਸੀ ਆਪਾਂ ਅੰਕਲ ਨੂੰ ਬਲਜੀਤ ਸਿੰਘ, ਜਿਨ੍ਹਾਂ ਨੇ ਕੀ ਬਈ ਇੱਥੇ ਸੂਰਤਗੜ੍ਹ ਦੇ ਵਿੱਚ ਵੇਖੋ ਬਈ ਆ ਕੇ ਝੰਡੇ ਗੱਡ ਤੇ, ਤੇ ਜਿੱਥੇ ਕਿ ਨੱਬੇ ਲੱਖ ਨੱਬੇ ਹਜ਼ਾਰ ਨੂੰ ਕਿੱਲਾ ਲੈ ਕੇ, ਉਹ ਨੱਬੇ ਹਜ਼ਾਰ ਨੂੰ ਕਿੱਲਾ ਲੈ ਕੇ ਤੇ ਸੋਲਾਂ ਲੱਖ ਦਾ ਰੇਟ ਕਰਾ ਕੇ ਤੇ ਵਿਚਾਲ ਦੀ ਸੜਕ ਲੰਘਾ ਕੇ ਤੇ ਬੱਲੇ ਬੱਲੇ ਕਰਾ ਰੱਖੀ ਹੈ ਸੂਰਤਗੜ੍ਹ ਦੇ ਵਿੱਚ ਹੈਂ।
ਜੀਤ ਸਿੰਘ ਹੋਰ ਨੱਬੇ ਹਜ਼ਾਰ ਨੂੰ ਕਿੱਲਾ ਲੈ ਕੇ ਬੱਲੇ ਬੱਲੇ ਕਰਾ ਰੱਖਿਆ। ਹਾਂ ਹਾਂ,
ਤੇ ਪੰਜਾਬੀ ਬਹੁਤ ਘੱਟ ਹੈ ਨਾ।
ਪੰਜਾਬੀ ਹੈ ਨਹੀਂ ਇੱਥੇ।
ਹੂੰ,
ਇੱਥੋਂ ਨਾ ਆਹ ਜਿਹੜੇ ਲਾਗੇ ਲਾਗੇ ਏਰੀਆ ਦੇ ਵਿੱਚ ਇੱਕ ਇਕੱਲੇ ਸਰਦਾਰ ਆਪਾਂ ਹੀ ਆ, ਜਿੰਦਾਬਾਦ ਜਿੰਦਾਬਾਦ, ਇਕੱਲਾ ਸਵਾ ਲੱਖ ਜਿੰਦਾਬਾਦ ਆਪਾਂ, ਇਕੱਲਾ ਜਿੰਦਾਬਾਦ ਆਪਾਂ।
ਜਿੰਦਾਬਾਦ ਹੈ, ਸਵਾ ਲੱਖ ਆ, ਸਵਾ ਲੱਖ ਹੈ। ਲਓ ਮਿੱਤਰੋ, ਸਵਾ ਲੱਖ ਹੈ ਬਈ, ਅੰਕਲ ਇੱਥੇ ਇਕੱਲੇ ਹੀ ਐ ਇਸ ਏਰੀਏ ਦੇ ਵਿੱਚ ਝੰਡੇ ਗੱਡੇ ਹੋਏ ਪੰਜਾਬੀ ਭਰਾ ਨੇ।
ਹੋਰ ਧੰਨਵਾਦ, ਧੰਨਵਾਦ।
ਓਕੇ, ਧੰਨਵਾਦ ਅੰਕਲ, ਸਮਾਂ ਦਿੱਤਾ ਤੁਸੀਂ ਆਪਦਾ ਤੇ ਤੁਹਾਡੇ ਨਾਲ ਗੱਲਾਂ ਬਾਤਾਂ ਕਰਕੇ ਸਾਨੂੰ ਬਹੁਤ ਖੁਸ਼ੀ ਮਿਲੀ।
ਠੀਕ ਹੈ ਜੀ, ਹੋਰ ਕੁਛ ਮਿਲਿਆ ਤੇ ਓਕੇ ਜੀ।
ਓਕੇ, ਧੰਨਵਾਦ।